ਹਰ ਕੋਈ ਮੈਨੂੰ ਲੱਗਦਾ ਕਿ high end life, luxury life ਉੱਤੇ ਹੀ ਡ੍ਰੀਮ ਕਰ ਰਿਹਾ, ਤੇ ਜਦੋਂ ਉਹ ਚੀਜ਼ ਨਹੀਂ ਮਿਲਦੀ, ਉਹ ਮਨ 'ਚ ਨਿਰਾਸ਼ ਹੁੰਦਾ, ਫਿਰ ਐਂਗਰ ਇਸ਼ੂਜ਼ ਨੇ, ਫਿਰ ਡਿਪਰੈਸ਼ਨ ਆਉਂਦਾ, ਫਿਰ ਐਂਜ਼ਾਈਟੀ ਆਉਂਦਾ।
ਮੈਨੂੰ ਲੱਗਦਾ ਬਹੁਤ ਜ਼ਿਆਦਾ ਐਸਪੀਰੇਸ਼ਨਸ ਸਟੂਡੈਂਟਸ ਦੀਆਂ ਤੇ ਹੈਗੀਆਂ ਹੀ ਨੇ, ਕਈ ਵਾਰੀ ਸ਼ਾਇਦ ਪੇਰੈਂਟਸ ਤੋਂ ਵੀ ਆ ਰਹੀਆਂ ਨੇ, ਐਜੂਕੇਸ਼ਨ ਟੀਚਰਸ ਤੋਂ ਵੀ ਆ ਰਹੀਆਂ ਨੇ। ਈਵਨ ਛੋਟੇ ਛੋਟੇ ਬੱਚੇ ਨੂੰ ਵੀ ਕਈ ਵਾਰ ਚਾਹੁੰਦੇ ਵੀ ਅਸੀਂ ਇੱਕ ਪਾਰਟਿਕੂਲਰ ਸਕੂਲ ਵਿੱਚ ਹੀ ਜਾਣਾ ਹੈ, ਤਾਂ ਲੱਗਦਾ ਕਿ ਵੀ ਉੱਥੋਂ ਹੀ ਸਾਡਾ ਬੱਚਾ ਉੱਥੇ ਜਾਏਗਾ ਤੇ ਉਹਨੂੰ ਬੜਾ ਸਭ ਕੁਝ ਮਿਲ ਜਾਏਗਾ, ਕਾਮਯਾਬ ਹੋ ਜਾਏਗਾ। ਉੱਥੇ ਮੈਨੂੰ ਲੱਗਦਾ ਪੇਰੈਂਟਸ ਕਿੰਨੇ ਉਹ ਆਪ ਪ੍ਰੈਸ਼ਰ ਵਿੱਚ ਆ ਜਾਂਦੇ। ਜਦੋਂ ਤੁਸੀਂ ਚਲੋ ਉਸ ਆਰਗੇਨਾਈਜੇਸ਼ਨ ਨੂੰ ਵੀ ਕਲੀਅਰ ਕਰ ਲਿਆ, ਤੇ ਜਦੋਂ ਜੌਬ ਤੇ ਜਾ ਰਹੇ ਹਾਂ ਅੱਜ ਦੀ ਡੇਟ ਦੇ ਵਿੱਚ, ਹੈ ਨਾ, ਕਾਰਪੋਰੇਟਸ ਐਂਡ ਆਲ that, ਤੇ ਉੱਥੇ ਵੀ ਮੈਨੂੰ ਲੱਗਦਾ ਕਿ ਬਹੁਤ ਪ੍ਰੈਸ਼ਰ ਹੈ, ਕਿਉਂਕਿ ਟਾਰਗੇਟਸ ਹੈ, ਕੰਪੀਟੀਸ਼ਨ ਹੈ, ਕੱਟ ਥਰੋਟ ਕੰਪੀਟੀਸ਼ਨ ਹੈ।
ਸੋਸ਼ਲ ਮੀਡੀਆ ਸਰ, ਅੱਜਕੱਲ ਖਾਸ ਤੌਰ ਤੇ ਇੰਸਟਾਗ੍ਰਾਮ ਦੇਖੀਏ ਵੀ ਐਸੀਆਂ ਰੀਲਸ ਆਉਂਦੀਆਂ, ਬੱਚਾ ਨਾ ਉਹਦੇ ਵਿੱਚ ਬਸ ਮਾਈਂਡਸੈਟ ਆ ਜਾਂਦਾ ਕਿ ਬਸ ਮੈਂ ਆਹ ਫਲਾਣੇ ਮਰਸੀਡੀਜ਼ ਗੱਡੀ ਹੋਣੀ ਚਾਹੀਦੀ ਹੈ, ਆਹ ਰੋਲੈਕਸ ਦੀ ਘੜੀ ਪਾਣੀ ਹੈ, ਮੈਂ ਅਰਮਾਨੀ ਦਾ ਸੂਟ ਪਾਣਾ ਹੈ ਮੈਂ। ਮਟੀਰੀਅਲਿਸਟਿਕਲੀ ਬੱਚਾ ਬਹੁਤ ਬੁਰੇ ਤਰੀਕੇ ਟਰੈਪ ਹੋ ਜਾਂਦਾ ਕਿ ਮੈਨੂੰ ਆਹ ਚੀਜ਼ਾਂ ਮੈਨੂੰ ਚਾਹੀਦੀਆਂ ਨੇ।
ਵੀ ਕੀ ਸੱਚੀ ਮਰਸੀਡੀਜ਼ ਜਾਂ ਉਹ ਵਾਚ ਜਾਂ ਕੋਈ ਚੰਗੇ ਕੱਪੜੇ ਬ੍ਰਾਂਡਡ ਪਾਉਣ ਨਾਲ ਕੀ ਮੇਰੀ ਪੀਸ ਵੱਧ ਜਾਏਗੀ? ਮਟੀਰੀਅਲ ਚਾਹੀਦਾ, ਬਿਲਕੁਲ। ਮਟੀਰੀਅਲ ਤੋਂ ਬਿਨਾਂ ਹੁਣ ਅੱਜ ਦੀ ਡੇਟ ਵਿੱਚ ਟੈਕਨੋਲੋਜੀ ਇੰਪੋਰਟੈਂਟ ਹੈ, ਸਕਿੱਲ ਬੜੀ ਇੰਪੋਰਟੈਂਟ ਹੈ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਇੱਥੇ ਰਿਸਰਚ ਕਰਨ ਦੀ ਗੱਲ ਹੈ ਕਿ ਵੀ ਕੀ ਮੇਰਾ ਮੈਂਟਲ ਪੀਸ ਵੀ ਵਧਿਆ ਇਹਦੇ ਨਾਲ, ਕਿ ਮੈਂ ਹੋਰ ਈਗੋਇਸਟਿਕ ਹੋ ਗਿਆ, ਕਿ ਮੈਂ ਹੋਰ ਡੋਮੀਨੇਟ ਕਰਨ ਲੱਗ ਗਿਆ ਲੋਕਾਂ ਤੇ, ਮੈਂ ਕਿਹਾ ਮੈਂ ਤਾਂ ਪਤਾ ਨਹੀਂ ਕਿੱਥੇ ਪਹੁੰਚ ਗਿਆ।
ਜਿਵੇਂ ਰਿਲੇਸ਼ਨਸ਼ਿਪ ਕਲਚਰ ਹੈ, ਜਦੋਂ ਇਹ ਰਿਲੇਸ਼ਨ ਬੱਚੇ ਜਾਂ ਮੁੰਡੇ ਕੁੜੀਆਂ ਆਪਸ ਚ ਸਾਂਭ ਨਹੀਂ ਪਾਉਂਦੇ, ਉਹ ਮੈਨੇਜ ਹੀ ਨਹੀਂ ਕਰ ਪਾਉਂਦੇ, ਤਾਂ ਉਸ ਤੋਂ ਬਾਅਦ ਇਹਦਾ ਜਦੋਂ ਉਹਨਾਂ ਤੇ ਮਾਨਸਿਕ ਸੱਟ ਲੱਗਦੀ ਹੈ, ਮਨ ਤੇ ਸੱਟ ਜਾਂ ਜੋ ਵੀ ਆਪਾਂ ਕਹੀਏ, ਉਸ ਤੋਂ ਬਾਅਦ ਉਹ ਬੜੇ ਹੀ ਗਲਤ ਕਦਮ ਚੱਕ ਲੈਂਦੇ।
ਸਾਡੀ ਐਜੂਕੇਸ਼ਨ ਦੇ ਵਿੱਚ ਘਰੇ ਵੀ ਸਭ ਪਾਸੇ ਮੈਂ ਕਹਿੰਦਾ ਸੰਬੰਧਾਂ ਦੀ ਗੱਲ ਹੀ ਨਹੀਂ ਹੋ ਰਹੀ। ਤੁਸੀਂ ਵੀ ਐਜੂਕੇਸ਼ਨ ਇੰਨੀ ਲਈ ਹੈ, ਮੈਂ ਵੀ ਲਿੱਤੀ ਹੈ। ਤੁਸੀਂ ਦੇਖੋ ਸਕੂਲ ਐਜੂਕੇਸ਼ਨ, ਕਾਲਜ ਐਜੂਕੇਸ਼ਨ ਵਿੱਚ ਕਿੱਥੇ ਰਿਲੇਸ਼ਨਸ਼ਿਪ ਵਰਡ ਹੈਗਾ? ਕਿਉਂਕਿ ਅੱਛਾ ਉਹ ਫਿਰ ਉਹਨਾਂ ਦਾ ਰਿਲੇਸ਼ਨਸ਼ਿਪ ਸੰਬੰਧ ਜਿਹੜਾ ਹੈਗਾ ਉਹ ਮਨਾਂ ਨਾਲ ਤਾਂ ਨਹੀਂ ਜੁੜਿਆ ਹੋਇਆ ਸ਼ਾਇਦ। ਜਦੋਂ ਬੰਦਾ ਜਵਾਨੀ 'ਚ ਹੁੰਦਾ ਹੈ ਤੇ ਬਾਡੀ ਅਟਰੈਕਸ਼ਨ ਹੁੰਦਾ ਹੈ, ਉਹ ਅਟਰੈਕਸ਼ਨ ਹੀ ਹੈ। ਯੰਗਸਟਰਸ ਮੈਨੂੰ ਮਿਲਦੇ ਹੈ ਜਿਹੜੇ ਕਈ ਵਾਰੀ ਮੇਰੇ ਸਟੂਡੈਂਟਸ ਵੀ ਰਹੇ ਹੈ, ਤੇ ਮੈਂ ਉਹਨਾਂ ਨੂੰ ਪੁੱਛਣਾ ਸ਼ੁਰੂ ਕਰਦਾ ਕਿ ਵੀ ਅੱਛਾ ਹੁਣ ਤੁਸੀਂ ਸੈਟਲ ਵੀ ਹੋ ਗਏ ਤਾਂ ਹੁਣ ਤੁਹਾਡੀ ਮੈਰਿਜ ਹੋ ਗਈ ਹੋਣੀ ਹੈ। ਕੱਲ੍ਹ ਵੀ ਮੈਨੂੰ ਇੱਕ ਮਿਲਿਆ ਸਟੂਡੈਂਟ, ਉਹ ਕਹਿੰਦਾ ਸਰ ਮੈਰਿਜ ਵੀ ਹੋ ਗਈ ਤੇ ਸਰ ਸੈਪਰੇਸ਼ਨ ਵੀ ਹੋ ਗਈ।
ਮੈਂ ਵੇਚ ਦੌਲਤਾਂ ਲੈ ਆਵਾਂ ਜੇ ਜਵਾਨੀ ਮੁੱਲ ਮਿਲ ਜਾਵੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਲਗਨ ਸੇਠ। ਅੱਜ ਦੀ ਇਸ ਖਾਸ ਚਰਚਾ ਦੀ ਸ਼ੁਰੂਆਤ ਅਸੀਂ ਜਵਾਨੀ ਨੂੰ ਸਮਰਪਿਤ ਦੋ ਪੰਕਤੀਆਂ ਤੋਂ ਕੀਤੀ ਹੈ, ਮਗਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਸਾਡੀ ਜਵਾਨੀ ਕਿਤੇ ਨਾ ਕਿਤੇ, ਖਾਸ ਤੌਰ ਤੇ ਆਪਾਂ ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਉਹ ਕਿਤੇ ਨਾ ਕਿਤੇ depression, anxiety, ਮਾਨਸਿਕ ਤਣਾਅ ਦਾ ਬਹੁਤ ਵੱਡਾ ਸ਼ਿਕਾਰ ਨੇ। ਤਾਂ ਇਸ ਸਭ ਤੇ ਗੱਲ ਕਰਨ ਦੇ ਲਈ ਮੇਰੇ ਨਾਲ ਮੌਜੂਦ ਰਹਿਣਗੇ ਐਸੇ ਇੱਕ ਸ਼ਖਸ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਵਿਦਿਆਰਥੀਆਂ ਦੇ ਨਾਲ ਬਤੀਤ ਕੀਤੀ ਹੈ ਤੇ ਅੱਜ ਵੀ ਵਿਦਿਆਰਥੀਆਂ ਦੇ ਭਵਿੱਖ ਨੂੰ ਹੋਰ ਸੁਨਹਿਰਾ ਬਣਾਉਣ ਦੇ ਲਈ ਆਪਣੀ ਜਿਹੜੀ ਸੇਵਾ ਨਿਭਾ ਰਹੇ ਨੇ। ਤਾਂ ਸਵਪਨ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Vasda Punjab ਤੇ।
Thank you so much ਲਗਨ ਜੀ।
ਮੈਨੂੰ ਇੱਥੇ ਬੁਲਾਉਣ ਵਾਸਤੇ। ਤੇ ਜਿਵੇਂ ਲਗਨ ਜੀ ਨੇ ਦੱਸਿਆ, ਮੇਰਾ ਨਾਮ ਤੁਸੀਂ ਜਾਣਦੇ ਹੋ, ਸਵਪਨ ਚਾਨਾ ਹੈ, ਤੇ ਮੈਂ ਪਿਛਲੇ ਪੱਚੀ ਸਾਲਾਂ ਤੋਂ ਇੱਥੇ ਪੀਸੀਟੀ ਗਰੁੱਪ ਆਫ ਇੰਸਟੀਚਿਊਟਸ ਲੁਧਿਆਣੇ 'ਚ ਹੈਗਾ ਤੇ ਉੱਥੇ ਮੈਂ ਟੀਚਿੰਗ ਕਰ ਰਿਹਾ ਹੈਗਾ।
ਜੀ। ਹੂੰ ਜੀ।
ਤੇ ਅੱਜ ਕੱਲ੍ਹ ਮੇਰੀ ਕੁਝ ਸਾਲਾਂ ਤੋਂ ਇਹ ਜ਼ਿੰਮੇਵਾਰੀ ਸਟੂਡੈਂਟ ਵੈਲਫੇਅਰ ਦੀ ਵੀ ਹੈ।
ਹੂੰ
ਤੇ ਜਿਹੜੀ ਤੁਸੀਂ ਅੱਜ ਗੱਲ ਕੀਤੀ ਹੈ, ਇੱਕ ਬਹੁਤ ਹੀ ਮੈਨੂੰ ਲੱਗਦਾ ਇਹਦੀ ਚਰਚਾ ਹੋਣੀ ਚਾਹੀਦੀ ਹੈ, ਤੇ ਆਸ ਕਰਦੇ ਹਾਂ ਕਿ ਬੜੀ ਸਾਰਥਕ ਚਰਚਾ ਅਸੀਂ ਕਰ ਪਾਵਾਂਗੇ ਤੇ ਇਹਦੇ ਚੋਂ ਕੁਝ ਸੋਲੂਸ਼ਨ ਵੀ ਦੇ ਪਾਵਾਂਗੇ।
ਸਰ, ਜਿਵੇਂ ਤੁਸੀਂ ਕਿਹਾ, ਤੁਸੀਂ ਅੱਜ ਕੱਲ੍ਹ ਸਟੂਡੈਂਟ ਵੈਲਫੇਅਰ ਦੇ ਵਿੱਚ ਆਪਾਂ ਕਹੀਏ ਸਟੂਡੈਂਟਸ ਦੇ, ਵੈਸੇ ਤੁਸੀਂ ਕਾਫੀ ਲੰਬੇ ਸਮੇਂ ਤੋਂ ਸਟੂਡੈਂਟਸ ਦੇ ਨਾਲ ਰਹੇ ਹੋ, ਉਹਨਾਂ ਦੇ ਨਾਲ ਤੁਸੀਂ ਉਹਨਾਂ ਨੂੰ ਤੁਸੀਂ ਕਹਿ ਲਓ ਵੀ ਕਾਲਜ ਟਾਈਮ ਤੋਂ ਲੈ ਕੇ ਅੱਜ ਉਹ ਵੱਡੇ ਮੁਕਾਮ ਤੇ ਵੀ ਪਹੁੰਚੇ ਨੇ, ਐਸੇ ਸਟੂਡੈਂਟਸ ਵੀ ਤੁਹਾਡੇ ਨਾਲ ਟੱਚ ਹੋਣਗੇ। ਪਰ ਇਸ ਸਭ ਦੇ ਵਿੱਚ ਸਰ ਮੈਂ ਕਹੂੰਗਾ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਾਨਸਿਕ ਤਣਾਅ ਖਾਸ ਤੌਰ ਤੇ ਵਿਦਿਆਰਥੀਆਂ ਦੇ ਵਿੱਚ ਕਾਫੀ ਵੱਡਾ ਮੁੱਦਾ ਹੈ ਔਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਹਾਲੇ ਵੀ ਇਹਨੂੰ ਲੋਕ ਆਇਡੈਂਟੀਫਾਈ ਨਹੀਂ ਕਰ ਪਾ ਰਹੇ। ਤੁਸੀਂ ਅਧਿਆਪਕ ਹੋ, ਤੁਸੀਂ ਸਿੱਖਿਆ ਵਿਭਾਗ ਦੇ ਵਿੱਚ ਕਾਫੀ ਲੰਬੇ ਸਮੇਂ ਦੇ ਵਿੱਚ ਹੋ, ਤੁਹਾਨੂੰ ਕੀ ਲੱਗਦਾ ਵੀ ਇਹ ਚੀਜ਼ ਵਾਕਈ ਹੈ?
ਮੈਨੂੰ ਲੱਗਦਾ ਕਿ ਬਈ ਲਗਨ ਜੀ, ਇਹਨੂੰ ਅਸੀਂ ਆਪਣੇ ਘਰਾਂ 'ਚ ਵੀ ਦੇਖ ਸਕਦੇ ਹਾਂ ਤੇ ਐਜੂਕੇਸ਼ਨਲ ਇੰਸਟੀਟਿਊਸ਼ਨ ਹੀ ਤੇ, ਕਿਉਂਕਿ ਯੂਥ ਸਾਰਾ ਯੰਗਸਟਰ ਹੀ ਦਿਖਦਾ ਸਾਨੂੰ। ਤੇ ਜੇ ਪਿੱਛੇ ਅਸੀਂ ਕੰਪੈਰੀਜ਼ਨ ਕਰਾਂਗੇ ਪਿਛਲੇ ਕੁਝ ਸਾਲਾਂ ਨਾਲੋਂ ਤੇ ਇਹਨਾਂ ਸਾਲਾਂ ਨੂੰ ਹੁਣ ਜਿਹੜੇ ਦੇਖਿਆ ਜਾਵੇ, ਤੇ ਆਪਾਂ ਮਹਿਸੂਸ ਹੀ ਕਰ ਰਹੇ ਹਾਂ ਕਿ ਬਈ ਬੱਚਿਆਂ ਦੇ ਵਿੱਚ ਐਂਗਰ, ਟੋਲਰੈਂਸ ਲੈਵਲ, anxiety ਤੇ ਡਿਪਰੈਸ਼ਨ ਵੱਧਦਾ ਹੀ ਜਾ ਰਿਹਾ।
ਹੂੰ
ਉਹਨਾਂ ਦਾ ਟੋਲਰੈਂਸ ਲੈਵਲ, ਮਤਲਬ ਕੋਈ ਟਾਈਮ ਹੁੰਦਾ ਸੀਗਾ ਕਿ ਬਈ ਬੜੇ ਆਰਾਮ ਨਾਲ ਗੱਲਾਂ ਚਰਚਾ ਹੋ ਜਾਂਦਾ ਸੀਗਾ, ਪਰ ਅੱਜ ਦੀ ਡੇਟ ਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਵੀ ਗੱਲ ਕਰੋ ਯੰਗਸਟਰ ਦੇ ਨਾਲ ਤਾਂ ਕਿੱਥੇ ਨਾ ਕਿੱਥੇ ਬੜਾ ਉਹ ਐਂਗਜ਼ਾਇਟੀ ਦੇ ਵਿੱਚ ਉਹਨਾਂ ਦੇ ਜਵਾਬ ਆਉਂਦੇ ਨੇ।
ਹੂੰ ਹੂੰ
ਤੇ ਮੈਨੂੰ ਲੱਗਦਾ ਕਿ ਵੀ ਇਹਦੀ ਚਰਚਾ ਹੋਣੀ ਚਾਹੀਦੀ ਵੀ ਇਹਦੇ ਕਾਰਨ ਕੀ ਹੋ ਸਕਦੇ ਨੇ।
ਹੂੰ
ਤੇ ਇਹਦੇ ਕਾਰਨ ਤੇ ਮੈਨੂੰ ਲੱਗਦਾ ਕਿ ਮਲਟੀਪਲ ਹੋ ਸਕਦੇ ਨੇ, ਕਿਉਂਕਿ ਅੱਜ ਦੀ ਡੇਟ ਵਿੱਚ ਦੇਖਿਆ ਜਾਵੇ ਕਿ ਜਿਵੇਂ ਜਿਵੇਂ ਸਾਡੀ ਤਰੱਕੀ ਹੋਈ ਹੈ, ਮਤਲਬ ਅਸੀਂ ਕਾਫੀ, ਜੇ ਤੁਸੀਂ ਦੇਖੋ ਅੱਜ ਦੀ ਡੇਟ ਵਿੱਚ ਤੁਹਾਡਾ ਕੈਮ studio we and all technology and all that skill wise ਅਸੀਂ ਬਹੁਤ ਅੱਛਾ ਅਸੀਂ ਐਜੂਕੇਸ਼ਨ ਦੇ ਪਾ ਰਹੇ ਹਾਂ ਯੰਗਸਟਰਸ ਨੂੰ।
ਬਿਲਕੁਲ। ਬਿਲਕੁਲ।
ਪਰ ਕਿੱਥੇ ਨਾ ਕਿੱਥੇ ਮੈਨੂੰ ਲੱਗਦਾ ਵੀ ਕਿੱਥੇ ਬੜਾ ਕੋਈ ਉਹਨਾਂ 'ਤੇ ਪ੍ਰੈਸ਼ਰ ਵੀ ਕਾਫੀ ਮੈਨੂੰ ਲੱਗਦਾ, ਜਾਂ ਪੀਅਰ ਪ੍ਰੈਸ਼ਰ ਕਹਿ ਲਓ ਜਾਂ ਕੱਟ ਥਰੋਟ ਕੰਪੀਟੀਸ਼ਨ ਵੀ ਮੈਨੂੰ ਲੱਗਦਾ ਬਹੁਤ ਹਾਵੀ ਹੋ ਰਿਹਾ।
ਸਰ, ਮੈਨੂੰ ਇਹ ਵੀ ਲੱਗਦਾ ਕਿ ਅੱਜ ਕੱਲ੍ਹ ਦੇ ਨਾ ਟਾਈਮ ਦੇ ਵਿੱਚ ਜੇ ਆਪਾਂ ਯੰਗਸਟਰਸ ਦੀ ਗੱਲ ਕਰੀਏ ਸਰ, ਮੈਨੂੰ ਲੱਗਦਾ ਕਿ ਕੋਈ ਵੀ ਨਾ ਐਵਰੇਜ ਲਾਈਫ ਜੀਣਾ ਹੀ ਨਹੀਂ ਚਾਹੁੰਦਾ। ਜੋ ਇੱਕ ਯੁਵਾ ਦੇ ਵਿੱਚ ਇੱਕ ਰਹਿੰਦੀ ਹੈ ਕਿ ਮੈਂ ਐਵਰੇਜ ਲਾਈਫ ਐਡਜਸਟ ਨਹੀਂ ਕਰਨੀ, ਉਹ ਹਰ ਕੋਈ ਮੈਨੂੰ ਲੱਗਦਾ ਕਿ high end life, luxury life ਹਰ ਉੱਤੇ ਹੀ ਡ੍ਰੀਮ ਕਰ ਰਿਹਾ। ਤੇ ਹਾਲਾਂਕਿ ਚਲੋ ਉਹ ਹਰ ਕਿਸੇ ਦੇ ਆਪਣੇ ਸੁਪਨੇ, ਆਪਾਂ ਉਸ ਤੇ ਉੱਤੇ ਨਹੀਂ ਕੋਈ ਸਵਾਲ ਕਰ ਸਕਦੇ, ਬਟ ਮੈਨੂੰ ਲੱਗਦਾ ਕਿ ਕਈ ਵਾਰ ਐਸੇ ਸਰਕਮਸਟੈਂਸ ਹੁੰਦੇ, ਕਈ ਵਾਰ ਐਸਾ ਮਾਹੌਲ, ਰੱਬ ਨੇ ਕੁਝ ਹੋਰ ਸੋਚਿਆ, ਉਹ ਚੀਜ਼ ਪੂਰੀਆਂ ਨਹੀਂ ਹੁੰਦੀਆਂ, ਪਰ ਵਿਦਿਆਰਥੀ ਜਿਹੜੇ ਯੁਵਾ ਜਿਹੜਾ ਉਹ ਮਨ 'ਚ ਬਿਠਾ ਲੈਂਦਾ ਤੇ ਜਦੋਂ ਉਹ ਚੀਜ਼ ਨਹੀਂ ਮਿਲਦੀ ਉਹ ਮਨ 'ਚ ਨਿਰਾਸ਼ ਹੁੰਦਾ, ਫਿਰ ਐਂਗਰ ਇਸ਼ੂਜ਼ ਨੇ, ਫਿਰ ਡਿਪਰੈਸ਼ਨ ਆਉਂਦਾ, ਫਿਰ anxiety ਆਉਂਦਾ।
ਤੁਸੀਂ ਨਾ ਬਹੁਤ ਹੀ ਮੈਨੂੰ ਲੱਗਦਾ ਕਿ ਬਈ ਸਹੀ ਮੋੜ ਦਿੱਤਾ ਇਸ ਚਰਚਾ ਨੂੰ।
ਤੁਸੀਂ ਦੇਖੋ ਨਾ, ਤੁਸੀਂ ਗੱਲ ਕੀਤੀ ਐਸਪੀਰੇਸ਼ਨਸ, ਮੈਨੂੰ ਲੱਗਦਾ ਬਹੁਤ ਜ਼ਿਆਦਾ ਐਸਪੀਰੇਸ਼ਨਸ ਸਟੂਡੈਂਟਸ ਦੀਆਂ ਤੇ ਹੈਗੀਆਂ ਹੀ ਨੇ ਜਾਂ ਯੰਗਸਟਰਸ ਦੀਆਂ ਤੇ ਹੈਗੀਆਂ ਨੇ, ਪਰ ਐਸਪੀਰੇਸ਼ਨਸ ਕਈ ਵਾਰੀ ਸ਼ਾਇਦ ਪੇਰੈਂਟਸ ਤੋਂ ਵੀ ਆ ਰਹੀਆਂ ਨੇ,
ਹੂੰ
ਐਜੂਕੇਸ਼ਨ ਟੀਚਰਸ ਤੋਂ ਵੀ ਆ ਰਹੀਆਂ ਨੇ, ਹੈ ਨਾ? ਤੇ ਕਈ ਵਾਰੀ ਤੁਸੀਂ ਦੇਖੋ, ਕਈ ਵਾਰ ਲੱਗਦਾ ਹੈ ਕਿ ਬਈ ਜਦੋਂ ਸਕੂਲ ਵਿੱਚ ਹੀ ਬੱਚਾ ਹੁੰਦਾ ਹੈ, ਈਵਨ ਛੋਟੇ ਛੋਟੇ ਬੱਚੇ ਨੂੰ ਵੀ ਕਈ ਵਾਰ ਚਾਹੁੰਦੇ ਵੀ ਅਸੀਂ ਇੱਕ ਪਾਰਟਿਕੂਲਰ ਸਕੂਲ ਵਿੱਚ ਹੀ ਜਾਣਾ ਹੈ, ਤਾਂ ਲੱਗਦਾ ਕਿ ਵੀ ਉੱਥੋਂ ਹੀ ਸਾਡਾ ਬੱਚਾ ਉੱਥੇ ਜਾਏਗਾ ਤੇ ਉਹਨੂੰ ਬੜਾ ਸਭ ਕੁਝ ਮਿਲ ਜਾਏਗਾ, ਕਾਮਯਾਬ ਹੋ ਜਾਏਗਾ, ਕਰੀਅਰ।
ਹੂੰ ਹੂੰ ਕਰੀਅਰ ਸੈੱਟ ਹੈ,
ਤੇ ਉੱਥੇ ਮੈਨੂੰ ਲੱਗਦਾ ਪੇਰੈਂਟਸ ਕਿੰਨੇ ਉਹ ਆਪ ਪ੍ਰੈਸ਼ਰ ਵਿੱਚ ਆ ਜਾਂਦੇ, ਐਂਗਜ਼ਾਇਟੀ ਜਾਂਦੇ, ਤੇ ਛੋਟੇ ਛੋਟੇ ਬੱਚਿਆਂ ਦੇ ਉੱਤੇ ਪ੍ਰੈਸ਼ਰ ਪਾਇਆ ਜਾਂਦਾ ਕਿ ਉਸ ਸਕੂਲ ਦੇ ਵਿੱਚ ਅਸੀਂ ਐਡਮਿਸ਼ਨ ਲੈ ਲਈਏ, ਤਾਂ ਉਹ ਆਪਾਂ ਦੇਖ ਹੀ ਰਹੇ ਹਾਂ।
ਐਡਮਿਸ਼ਨ
ਔਰ ਇੱਥੇ ਨਹੀਂ ਰੁਕਦਾ, ਫਿਰ ਇਹ ਜਿਹੜਾ ਕੰਪੀਟੀਸ਼ਨ ਹੈ, ਫਿਰ ਹੌਲੀ ਹੌਲੀ ਜਦੋਂ ਬੱਚਾ ਟੈਂਥ ਪਲੱਸ ਟੂ ਵਿੱਚ ਆਉਂਦਾ ਹੈ, ਫਿਰ ਉਹ ਕਹਿੰਦੇ ਵੀ ਹੋਰ ਵੱਡੇ ਕਾਲਜ ਜਾਵੇ, ਕਿਉਂਕਿ ਸਾਡੀ ਇਹ ਮਾਨਤਾ ਸ਼ਾਇਦ ਕਿੱਥੇ ਐਸਪੀਰੇਸ਼ਨ ਸਾਡੀ ਪੇਰੈਂਟਸ ਦੀ ਵੀ ਹੈ, ਸਾਡੇ ਸਮਾਜ ਦੀ ਵੀ ਬਣ ਗਈ ਹੈ ਕਿ ਵੀ ਅਸੀਂ ਚਾਹੁੰਦੇ ਵੀ ਇੱਕ ਖਾਸ ਇੱਕ ਜਗ੍ਹਾ ਤੇ ਜਾ ਕੇ ਹੀ ਸ਼ਾਇਦ ਅਸੀਂ ਕਾਮਯਾਬ ਕਹਿਲਾਵਾਂਗੇ। ਸਾਡੀਆਂ ਸਾਰੀਆਂ ਐਸਪੀਰੇਸ਼ਨ ਜੋ ਵੀ ਹੈਗੀਆਂ, ਚਾਹੇ ਉਹ ਸੁੱਖੀ ਹੋਣ ਦੀਆਂ ਜਾਂ ਸਾਰੇ ਮਟੀਰੀਅਲ ਨਾਲ ਰਿਲੇਟਡ ਆ, ਪੂਰੀਆਂ ਹੋ ਜਾਣਗੀਆਂ। ਤੇ ਇਸ ਵਾਰ ਅਸੀਂ ਬਹੁਤ ਜ਼ਿਆਦਾ ਬੱਚੇ ਤੇ ਪ੍ਰੈਸ਼ਰ ਪਾ ਦਿੰਦੇ ਹਾਂ।
ਵੀ ਫਲਾਣਾ ਫਲਾਣਾ ਐਗਜ਼ਾਮ ਹੈ, ਉਹ ਕ੍ਰੈਕ ਕਰਨਾ ਹੈ, ਫਲਾਣਾ ਉਹ ਟੌਪ ਦਾ ਕਾਲਜ ਹੈ, ਉਹ ਚ ਐਡਮਿਸ਼ਨ ਲੈਣੀ ਲੈਣੀ ਹੈ, ਮਤਲਬ ਬੱਚੇ ਤੇ ਪ੍ਰੈਸ਼ਰ ਪਾਇਆ ਵੀ ਜਾ ਰਿਹਾ।
ਪ੍ਰੈਸ਼ਰ ਬਿਲਕੁਲ ਪਾਇਆ ਜਾ ਰਿਹਾ, ਔਰ ਤੁਸੀਂ ਆਸ-ਪਾਸ ਦੇਖ ਹੀ ਰਹੇ ਹੋ, ਆਪਾਂ ਰੋਜ਼ ਸੁਣਦੇ ਹੀ ਆ ਨਾ ਖਬਰਾਂ ਦੇ ਵਿੱਚ ਕਿ ਇੱਕ ਪਾਰਟਿਕੂਲਰ ਇੰਸਟੀਚਿਊਟ ਜਦੋਂ ਬੱਚੇ ਨਹੀਂ ਪਹੁੰਚ ਪਾਉਂਦੇ ਤੇ ਕਈ ਵਾਰੀ ਉਹ ਤੁਸੀਂ ਦੇਖੋ ਨਾ, ਤੁਸੀਂ ਤੇ ਗੱਲ ਕੀਤੀ ਕਿ ਵੀ ਡਿਪਰੈਸ਼ਨ ਹੀ ਤੇ ਆਉਂਦੇ ਹੀ ਆਉਂਦੇ ਆ, but then it leads to sometimes very serious suicides ਵੀ ਕਰ ਰਹੇ।
ਬਿਲਕੁਲ।
ਤੇ ਸਾਡੇ ਆਪਾਂ ਸੁਣਦੇ ਹੀ ਰਹਿੰਦੇ ਆਪਣੇ, ਰੋਜ਼ ਹੀ ਖਬਰਾਂ ਆਉਂਦੀਆਂ ਨੇ।
ਜੀ।
ਤੇ ਉਹ ਕਾਰਨ ਫਿਰ ਕੀ ਬਣਿਆ? ਕਿੱਥੇ ਨਾ ਕਿੱਥੇ ਕਿਸੇ ਨੇ ਉਹਨਾਂ ਨੂੰ ਕਹਿ ਤਾ ਕਿ ਵੀ ਇਸ ਪਾਰਟਿਕੂਲਰ ਇੰਸਟੀਚਿਊਟ ਵਿੱਚ ਜਾ ਕੇ ਤੁਹਾਡੀ ਜ਼ਿੰਦਗੀ ਕਾਮਯਾਬ ਹੋਣੀ, ਪਰ ਹੁਣ ਇੰਸਟੀਚਿਊਟਸ ਘੱਟ ਨੇ, ਸਟੂਡੈਂਟਸ ਵਧੀ ਜਾਂਦੇ ਆ, ਬਹੁਤ ਜ਼ਿਆਦਾ ਐਸਪੀਰੇਸ਼ਨਸ ਹੈ, ਹਰ ਕੋਈ ਉਹਨੂੰ ਕ੍ਰੈਕ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਟਫ ਹੁੰਦਾ ਜਾ ਰਿਹਾ। ਤੇ ਕਿੱਥੇ ਨਾ ਕਿੱਥੇ ਜਿਹੜਾ ਐਗਜ਼ਾਮ ਜਿਹੜੇ ਨੇ, ਐਗਜ਼ਾਮੀਨੇਸ਼ਨ ਹੈ, ਉਹਨੂੰ ਵੀ ਦੇਖਣ ਦੀ ਲੋੜ ਹੈ, ਕਿਉਂਕਿ ਐਗਜ਼ਾਮੀਨੇਸ਼ਨ ਸਾਰਾ ਟੈਕਨੀਕਲੀ ਸਬਜੈਕਟਸ ਨੇ, ਜਿਵੇਂ ਜਾਂ ਸਾਇੰਸ ਦੇ ਨੇ ਜਾਂ ਕੁਝ ਸਬਜੈਕਟਸ ਨੇ, ਤੇ ਕਿੱਥੇ ਨਾ ਕਿੱਥੇ ਉਹ ਵੀ ਕਈ ਵਾਰੀ ਸਿਰਫ ਟੈਕਨੀਕਲ ਸਬਜੈਕਟਸ ਦੀ ਪ੍ਰੋਬਲਮਸ ਦੀ, ਨਿਊਮੈਰੀਕਲਸ ਦੀ ਗੱਲ ਹੋ ਰਹੀ ਹੈ, ਤੇ ਕਿੱਥੇ ਨਾ ਕਿੱਥੇ ਪੀਅਰ ਪ੍ਰੈਸ਼ਰ ਵੀ ਹੈ, ਪੇਰੈਂਟਸ ਪ੍ਰੈਸ਼ਰ ਵੀ ਹੈ, ਤੇ ਉਹ ਸਾਰਾ ਜਦੋਂ ਪ੍ਰੈਸ਼ਰ ਕ੍ਰੀਏਟ ਹੋ ਜਾਂਦਾ ਹੈ ਔਰ ਜਦੋਂ ਉੱਥੇ ਨਹੀਂ ਉਹ ਜਾ ਪਾਉਂਦਾ ਜਾਂ ਕਿੱਥੇ ਉਹ ਜਦੋਂ ਨਹੀਂ ਹਾਸਲ ਕਰ ਪਾਉਂਦਾ, ਤੇ ਉਹਨੂੰ ਲੱਗਦਾ ਕਿ ਵੀ ਜ਼ਿੰਦਗੀ ਵਿਅਰਥ ਹੋ ਗਈ।
ਹੂੰ ਇਹ ਇਹ ਸਰ ਮੈਂ ਉੱਤੇ ਐਸੇ ਵੀ ਲੱਗਦਾ ਕਈ ਵਾਰੀ ਵੀ ਜੇ ਮੇਰਾ ਆਹ ਫਲਾਣੇ ਕਾਲਜ ਦਾ ਆਹ ਫਲਾਣਾ ਪੇਪਰ ਕ੍ਰੈਕ ਨਹੀਂ ਹੋਇਆ, ਐਡਮਿਸ਼ਨ ਨਹੀਂ ਮਿਲੀ, ਤਾਂ ਲੱਗਦਾ ਕਿ ਜੇ ਇਹ ਨਹੀਂ ਨਾ ਹੋਇਆ ਮਤਲਬ ਵੀ ਮੇਰਾ ਕਰੀਅਰ ਖਤਮ ਹੈ, ਮੇਰੇ ਰਹਿਣ ਦਾ ਕੋਈ ਫਾਇਦਾ ਨਹੀਂ ਹੈ। ਐਸਾ ਬੱਚਿਆਂ ਦੇ ਵਿੱਚ ਕਿਉਂ ਆਉਂਦਾ?
ਮੈਂ ਫਿਰ ਉਹੀ ਕਹਿ ਰਿਹਾ, ਮੈਨੂੰ ਲੱਗਦਾ ਕਿ ਵੀ ਇੱਥੇ ਆਪਾਂ ਨੂੰ ਐਕਸਪਲੋਰ ਕਰਨ ਦੀ ਗੱਲ ਹੈ ਕਿ ਵੀ ਉਹਨਾਂ ਨੂੰ ਇਹ ਪ੍ਰੈਸ਼ਰ ਦੇ ਕੌਣ ਰਿਹਾ।
ਹੂੰ ਹੂੰ ਬਿਲਕੁਲ।
ਮੈਨੂੰ ਤਾਂ ਲੱਗਦਾ ਸ਼ੁਰੂਆਤ ਤਾਂ ਘਰੋਂ ਹੁੰਦੀ ਹੈ, ਪੇਰੈਂਟਸ ਦੇ ਰਹੇ ਹੈ, ਫਿਰ ਐਜੂਕੇਸ਼ਨ ਵਿੱਚ ਕਿਉਂਕਿ ਸਕੂਲਸ ਜਾਂ ਕਾਲਜਸ ਵਿੱਚ ਵੀ ਕੰਪੀਟੀਸ਼ਨ ਹੈ, ਉਹ ਕਹਿੰਦੇ ਸਾਡੇ ਵਿਦਿਆਰਥੀਆਂ ਦਾ ਜੋ ਉੱਥੇ ਕੋਈ ਨਾਮ ਹੋਏਗਾ, ਮਤਲਬ ਉੱਥੇ ਜਾਣਗੇ ਤਾਂ ਸਾਡਾ ਵੀ ਨਾਮ ਹੋਏਗਾ।
ਬਿਲਕੁਲ। ਬਿਲਕੁਲ।
ਤੇ ਨਾ ਕਿੱਥੇ ਨਾ ਕਿੱਥੇ ਅਸੀਂ ਪ੍ਰੈਸ਼ਰ ਕ੍ਰੀਏਟ ਕਰ ਰਹੇ ਹਾਂ, ਮੀਡੀਆ ਪ੍ਰੈਸ਼ਰ ਕ੍ਰੀਏਟ ਕਰ ਰਿਹਾ, ਮੈਨੂੰ ਲੱਗਦਾ ਅਸੀਂ ਸਾਰੇ ਮਿਲ ਕੇ ਉਹਨਾਂ ਤੇ ਪ੍ਰੈਸ਼ਰ ਕ੍ਰੀਏਟ ਕਰ ਰਹੇ ਹਾਂ।
ਬਿਲਕੁਲ।
ਤੇ ਸ਼ਾਇਦ ਉਹਨਾਂ ਦੇ ਦੇਖੋ ਏਜ ਉਹਨਾਂ ਦੀ ਕੀ ਹਲੇ, ਉਹਨਾਂ ਦਾ ਐਕਸਪੀਰੀਅੰਸ ਕੀ ਨੇ, ਹੈ ਨਾ, ਉਹਨਾਂ ਨੂੰ ਤਾਂ ਉਨੀ ਸਮਝ ਨਹੀਂ ਹੈ, ਤੇ ਉਹ ਤੇ ਜੋ ਆਪਣੇ ਪੇਰੈਂਟਸ ਤੋਂ ਸੁਣਦੇ ਨੇ, ਉਹ ਲੱਗਦਾ ਉਹਨਾਂ ਨੂੰ ਲੱਗਦਾ ਵੀ ਇਸ ਤਰ੍ਹਾਂ ਹੀ ਹੋਏਗਾ। ਜਦੋਂ ਨਹੀਂ ਹੁੰਦਾ ਤੇ ਉਸ ਵਕਤ ਉਹਨਾਂ ਨੂੰ ਹੈਂਡਲ ਉਹ ਹੈਂਡਲ ਨਹੀਂ ਕਰ ਪਾਉਂਦੇ ਸਿਚੁਏਸ਼ਨ ਨੂੰ, ਤੇ ਇਹੋ ਜਿਹੇ ਕਦਮ ਉਠਾ ਲੈਂਦੇ ਨੇ। ਜਿਹੜੇ ਤੇ ਦੇਖੋ ਕਦਮ ਉਠਾ ਲੈਂਦੇ ਨੇ, ਉਹ ਤੇ ਉਹਨਾਂ ਨੂੰ ਲੱਗਦਾ ਕਿ ਵਰਥ ਨਹੀਂ ਹੈ, ਉਹ ਤੇ ਚਲੇ ਗਏ, ਹੈ ਨਾ। ਹਾਲਾਂਕਿ ਮਾਈਂਡ ਡਿਸਟਰਬ ਸੀ, ਤੁਸੀਂ ਸਜ਼ਾ ਕਿਹਨੂੰ ਦੇਤੀ? ਸਰੀਰ ਨੂੰ।
ਬਿਲਕੁਲ।
ਤੇ ਉਹਨਾਂ ਦੀ ਸਮਝ ਉਨੀ ਨਹੀਂ ਡਿਵੈਲਪ ਹੋ ਪਾਈ। ਤੇ ਜਿਹੜੇ ਕਈ ਉਹ ਮਤਲਬ ਉਹ ਸਟੈਪ ਤਾਂ ਨਹੀਂ ਲੈ ਪਾਉਂਦੇ, ਪਰ ਜਿਵੇਂ ਤੁਸੀਂ ਕਿਹਾ, ਉਹ ਫਿਰ ਐਂਗਜ਼ਾਇਟੀ, ਐਂਗਰ, ਡਿਪਰੈਸ਼ਨ ਦੇ ਵਿੱਚ, ਕਿਉਂਕਿ ਅੱਛਾ ਉਸ ਤੋਂ ਬਾਅਦ ਜਦੋਂ ਉਹਨਾਂ ਇੰਸਟੀਟਿਊਟਸ ਨੂੰ ਜੁਆਇਨ ਵੀ ਕਰ ਲੈਂਦੇ ਨੇ, ਸੋ ਕਾਲਡ ਜਿਹੜੇ ਬੜੇ ਵੱਡੇ ਇੰਸਟੀਟਿਊਟ ਨੇ, ਉੱਥੇ ਵੀ ਤੇ ਪ੍ਰੈਸ਼ਰ ਹੈ।
ਹੂੰ ਬਿਲਕੁਲ।
ਹੈ ਨਾ, ਐਗਜ਼ੈਕਟ ਉੱਥੇ ਵੀ ਤੇ ਪ੍ਰੈਸ਼ਰ ਹੈ ਕਿ ਵੀ ਸਰਟਨ ਤੁਹਾਨੂੰ ਗ੍ਰੇਡ ਪੁਆਇੰਟ ਆਪਣੀ ਮੇਨਟੇਨ ਕਰਨੀ ਹੈ, ਨਹੀਂ ਤਾਂ ਤੁਸੀਂ ਡਿਗਰੀ ਤੋਂ ਬਾਹਰ ਹੋ ਜਾਓਗੇ।
ਬਿਲਕੁਲ।
ਉੱਥੋਂ ਵੀ ਤੁਸੀਂ ਉਹ- ਉਹਦੇ ਵੀ ਸਟੈਟਿਸਟਿਕਸ ਵਿੱਚ ਚੱਕ ਕੇ ਦੇਖ ਲਓ, ਉੱਥੋਂ ਵੀ ਤੁਹਾਨੂੰ ਖਬਰਾਂ ਆਉਣਗੀਆਂ ਕਿ ਵੀ ਉੱਥੇ ਤੁਸੀਂ ਚਲੇ ਗਏ ਜਿੱਥੇ ਸਮਝਦੇ ਸੀ ਸਭ ਕੁਝ ਹਾਸਲ ਹੋ ਜਾਏਗਾ, ਉੱਥੇ ਵੀ ਪ੍ਰੈਸ਼ਰ ਕ੍ਰੀਏਟ ਹੁੰਦਾ, ਤਾਂ ਉੱਥੋਂ ਵੀ ਤੁਹਾਨੂੰ ਇਹ ਸੁਸਾਈਡਸ ਦੀਆਂ ਖਬਰਾਂ ਕਈ ਵਾਰੀ ਆ ਰਹੀਆਂ ਨੇ।
ਬਿਲਕੁਲ।
ਇਸ ਤੋਂ ਇਲਾਵਾ ਜਦੋਂ ਤੁਸੀਂ ਚਲੋ ਉਸ ਆਰਗੇਨਾਈਜੇਸ਼ਨ ਨੂੰ ਵੀ ਕਲੀਅਰ ਕਰ ਲਿਆ, ਤੇ ਜਦੋਂ ਜੌਬ ਤੇ ਜਾ ਰਹੇ ਹਾਂ ਅੱਜ ਦੀ ਡੇਟ ਦੇ ਵਿੱਚ, ਹੈ ਨਾ, ਕਾਰਪੋਰੇਟਸ ਐਂਡ ਆਲ that, ਤੇ ਉੱਥੇ ਵੀ ਮੈਨੂੰ ਲੱਗਦਾ ਕਿ ਬਹੁਤ ਪ੍ਰੈਸ਼ਰ ਹੈ, ਕਿਉਂਕਿ ਟਾਰਗੇਟਸ ਹੈ, ਕੰਪੀਟੀਸ਼ਨ ਹੈ, ਕੱਟ ਥਰੋਟ ਕੰਪੀਟੀਸ਼ਨ ਹੈ।
ਹੂੰ ਬਿਲਕੁਲ।
ਤੇ ਮੈਨੂੰ ਲੱਗਦਾ ਕਿ ਵੀ ਇਹ ਸਾਰੇ ਰੀਜ਼ਨ ਬਣ ਕੇ ਉੱਤੇ ਪ੍ਰੈਸ਼ਰ ਬਣਦੇ ਨੇ, ਤਾਂ ਉਹ ਫਿਰ ਉਹਦਾ ਐਂਗਰ, ਡਿਪਰੈਸ਼ਨ ਦੇ ਰੂਪ ਦੇ ਵਿੱਚ, ਉਹ ਐਂਗਜ਼ਾਇਟੀ ਦੇ ਵਿੱਚ ਕੁਝ ਨਾ ਕੁਝ ਬਾਹਰ ਆਉਂਦਾ, ਤਾਂ ਅਸੀਂ ਇਹਨੇ ਰੂਪ ਦੇਖ ਰਹੇ ਹਾਂ।
ਮੈਨੂੰ ਲੱਗਦਾ ਸਰ ਕਿਤੇ ਨਾ ਕਿਤੇ ਅੱਜ ਕੱਲ ਦਾ ਯੰਗ ਜਨਰੇਸ਼ਨ ਨਾ ਇਹ ਵੀ ਸੋਚ ਲੈਂਦੀ ਹੈ ਵੀ ਅਸੀਂ ਥੋੜਾ ਜਲਦੀ ਸਕਸੈਸ ਪਾਈਏ, ਕਿਉਂਕਿ ਅ, ਮੈਂ ਕਹਿੰਦਾ ਵੀ ਚਲੋ ਠੀਕ ਹੈ, ਹਰ ਕਿਸੇ ਨੇ ਆਪਣੀ ਮਿਹਨਤ ਹੈ, ਹਰ ਕਿਸੇ ਦੀ ਆਪਣੀ ਕਿਸਮਤ ਹੈ, ਪਰ ਜੇ ਜਦੋਂ ਆਪਾਂ ਇਹ ਸੋਚ ਲੈਂਦੇ ਵੀ ਮੈਂ ਵੀ ਪੱਚੀ ਸਾਲ ਦਾ ਹੋ ਗਿਆ, ਛੱਬੀ ਦਾ ਹੋ ਗਿਆ, ਹੁਣ ਮੈਂ ਲਾਈਫ ਸੈੱਟ ਕਰਨੀ ਹੈ, ਮੇਰੀ ਇੱਕ ਸਮੂਥ ਲਾਈਫ ਹੋ ਜੇ, ਤਾਂ ਐਸਾ ਜੋ ਐਜ਼ੰਪਸ਼ਨ ਬੱਚਿਆਂ ਦੇ ਵਿੱਚ ਆ ਜਾਂਦੀ ਹੈ, ਯੰਗ ਯੰਗ ਦੇ ਵਿੱਚ ਆ ਜਾਂਦੀ ਹੈ, ਯੰਗ ਬੱਚਿਆਂ ਦੇ ਵਿੱਚ, ਉਹ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਖਰਾਬ ਕਰ ਦਿੰਦੀ ਹੈ।
ਅ, ਬਿਲਕੁਲ ਲਗਨ ਜੀ, ਅ, ਪਰ ਦੇਖੋ ਨਾ ਉਹ ਕਿੱਥੋਂ ਆ ਰਿਹਾ ਉਹਨਾਂ ਨੂੰ ਕਿ ਵੀ ਅਸੀਂ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਵੀ ਸ਼ਾਰਟਕਟ ਉਹ ਚਾਹ ਰਹੇ ਹੈ, ਉਹ ਜਲਦੀ ਤੋਂ ਜਲਦੀ ਚਾਹੁੰਦੇ ਵੀ ਨੇਮ ਵੀ ਮਿਲ ਜੇ, ਫੇਮ ਵੀ ਮਿਲ ਜੇ, ਹੈ ਨਾ। ਤੇ ਉਹ ਕਈ ਵਾਰੀ ਉਹ ਉਹ then they are creating self pressure ਇੱਕ ਤਰ੍ਹਾਂ ਨਾਲ ਆਪਣੇ ਤੇ, ਪਰ ਉਹ ਆ ਕਿੱਥੋਂ ਰਿਹਾ? ਮੈਨੂੰ ਲੱਗਦਾ ਤੁਸੀਂ ਦੇਖਦੇ ਹੋ ਅੱਜ ਦੀ ਜਿਹੜੀ ਮੀਡੀਆ ਇੰਨਾ ਐਕਟਿਵ ਹੋ ਗਿਆ ਹੈ, ਜਦੋਂ ਮੀਡੀਆ ਤੇ ਲੋਕੀ ਉਹ ਦੇਖਦੇ ਵੀ ਸ਼ਾਇਦ ਮਤਲਬ ਉਹ ਉਹਨਾਂ ਦੀ ਐਸਪੀਰੇਸ਼ਨਸ ਵੀ ਤੇ ਇੱਥੋਂ ਹੀ ਬਣ ਰਹੀਆਂ ਨੇ ਨਾ ਕਿ ਬਈ ਅੱਛਾ ਇਹ ਇਹ ਮੈਨੂੰ ਮਿਲ ਜਾਏਗੀ, ਇਹ ਚੀਜ਼ਾਂ ਮਿਲ ਜਾਣਗੀਆਂ ਸਾਰੀਆਂ, ਜਾਂ ਮੈਨੂੰ ਕੋਈ ਪੋਜੀਸ਼ਨ ਮਿਲ ਜਾਏਗੀ ਤੇ ਮੈਂ ਕਾਮਯਾਬ ਹੋ ਜਾਊਂਗਾ। ਕਿਉਂਕਿ ਉਹ ਲੋਕਾਂ ਨੂੰ ਦੇਖਦੇ ਹੈ ਕਿ ਵੀ ਜਿਹੜੇ ਲੋਕ ਵੀ ਹੈ, ਜਿਹੜੇ ਉਹਨਾਂ ਦੇ ਚਾਹੇ ਪੇਰੈਂਟਸ ਨੇ ਜਾਂ ਉਹ ਵੀ ਹੈ, ਉਹ ਵੀ ਉਹਨਾਂ ਨੂੰ ਇਹੀ ਕਹਿੰਦੇ ਹੈ, ਤੇ ਉਹਨਾਂ ਨੂੰ ਲੱਗਦਾ ਵੀ ਇਹੀ ਹੈ ਕਿ ਮੀਡੀਆ ਵੀ ਅੱਜਕੱਲ ਹਾਈਲਾਈਟ ਉਹਨਾਂ ਨੂੰ ਹੀ ਕਰਦਾ ਹੈ, ਹੈ ਨਾ, ਜਿਹੜੇ ਮਤਲਬ ਬਹੁਤ ਮਟੀਰੀਅਲਿਸਟਿਕਲੀ ਜਾਂ ਪੋਜੀਸ਼ਨ ਵਾਈਜ਼ ਉਸ ਤਰ੍ਹਾਂ ਬੜੇ ਕਾਮਯਾਬ ਨੇ, ਤੇ ਨੇਮ ਫੇਮ ਮਿਲਦਾ ਹੈ, ਤਾਂ ਉਹਨਾਂ ਨੂੰ ਲੱਗਦਾ ਵੀ ਇਹਦੇ ਨਾਲ ਹੀ ਜਦੋਂ ਮਿਲੇਗਾ ਨਾ ਤੇ ਤਾਂ ਫਿਰ ਮੈਨੂੰ ਰਿਸਪੈਕਟ ਮਿਲੇਗੀ, ਤਾਂ ਮੈਂ ਸ਼ਾਇਦ ਮੇਰੀ ਜ਼ਿੰਦਗੀ ਪੂਰੀ ਫੁੱਲਫਿਲਿੰਗ ਹੋ ਜਾਏਗੀ।
ਬਿਲਕੁਲ ਸਰ, ਮੈਨੂੰ ਲੱਗਦਾ ਕਿਤੇ ਨਾ ਕਿਤੇ ਮੀਡੀਆ ਦੇ ਨਾਲੋਂ ਇਹਦੇ ਵਿੱਚ ਸੋਸ਼ਲ ਮੀਡੀਆ ਦਾ ਕਾਫੀ ਵੱਡਾ ਹੱਥ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਸਾਰੇ ਐਕਟਿਵ ਹੈ, ਦਰਸ਼ਕ ਵੀ ਦੇਖ ਰਹੇ ਨੇ ਸੋਸ਼ਲ ਮੀਡੀਆ। ਸਰ, ਅੱਜ ਕੱਲ੍ਹ ਖਾਸ ਤੌਰ ਤੇ ਇੰਸਟਾਗ੍ਰਾਮ ਦੇਖੀਏ ਵੀ ਐਸੀਆਂ ਰੀਲਸ ਆਉਂਦੀਆਂ ਕਈ ਮੋਟੀਵੇਟ ਵਾਲੀਆਂ, ਚਲੋ ਮੋਟੀਵੇਟ ਕਰਦੀਆਂ ਨੇ, ਅੱਛੀਆਂ, ਬਟ ਉਹ ਉਹ ਬੱਚਾ ਨਾ ਉਹਦੇ ਵਿੱਚ ਬਸ ਮਾਈਂਡਸੈਟ ਆ ਜਾਂਦਾ ਕਿ ਬਸ ਮੈਂ ਆਹ ਫਲਾਣੇ ਮਰਸੀਡੀਜ਼ ਗੱਡੀ ਹੋਣੀ ਚਾਹੀਦੀ ਹੈ, ਆਹ ਰੋਲੈਕਸ ਦੀ ਘੜੀ ਪਾਣੀ ਹੈ ਮੈਂ ਤੇ ਅਰਮਾਨੀ ਦਾ ਸੂਟ ਪਾਣਾ ਹੈ ਮੈਂ, ਉਹਦੇ ਵਿੱਚ ਉਹ ਟਰੈਪ ਹੋ ਜਾਂਦਾ ਹੈ। ਮਤਲਬ ਮਟੀਰੀਅਲਿਸਟਿਕਲੀ ਬੱਚਾ ਬਹੁਤ ਬੁਰੇ ਤਰੀਕੇ ਟਰੈਪ ਹੋ ਜਾਂਦਾ ਕਿ ਮੈਨੂੰ ਆਹ ਚੀਜ਼ਾਂ ਮੈਨੂੰ ਚਾਹੀਦੀਆਂ ਨੇ, ਨਹੀਂ ਤਾਂ ਮੇਰੇ ਜੀਣ ਦਾ ਕੋਈ ਫਾਇਦਾ ਨਹੀਂ ਹੈ।
ਤਾਂ ਉਹੀ ਮੈਂ ਤਾਂ ਉਹੀ ਮੈਂ ਲਗਨ ਜੀ ਇਹੀ ਆਪਾਂ ਡਿਸਕਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਐਕਸਪਲੋਰ ਕਰਨ ਦੀ ਗੱਲ ਹੈ ਕਿ ਕੀ ਇਹਨਾਂ, ਸੋ that means ਕਿ ਵੀ ਉਹਨੂੰ ਇਹ ਤੇ ਐਸਪੀਰੇਸ਼ਨ ਹੈ ਕਿ ਮੈਨੂੰ ਇਹ ਸਾਰੇ ਮਿਲ ਕੇ ਰਿਸਪੈਕਟ ਮਿਲੇਗੀ ਤੇ ਮੈਨੂੰ ਸੁੱਖ ਮਿਲੇਗਾ, ਮੈਨੂੰ ਹੈਪੀਨੈਸ ਮਿਲੇਗੀ, ਤੇ ਉਹ ਐਸਪਾਇਰ ਕਰਦਾ।
ਹੂੰ
ਤੇ ਜਦੋਂ ਐਸਪਾਇਰ ਕਰਦਾ, ਪਰ ਇੰਨਾ ਆਸਾਨ ਨਹੀਂ ਹੈ ਇੰਨਾ ਇੰਨੀ ਜਰਨੀ ਨੂੰ ਫਾਸਟ ਕਰਨਾ, ਪਰ ਉਹ ਚਾਹੁੰਦਾ ਹੈ ਤੇ ਉਹਨੂੰ ਲੱਗਦਾ ਕਿ ਵੀ ਜਦੋਂ ਇਹ ਆ ਜਾਏਗਾ ਤੇ ਮੈਂ ਕਾਮਯਾਬ ਕਹਿਲਾਵਾਂਗਾ ਔਰ ਮੈਂ ਵੀ ਖੁਸ਼ ਰਵਾਂਗਾ ਤੇ ਸਾਰਾ ਪਰਿਵਾਰ ਵੀ ਮੇਰਾ ਖੁਸ਼ ਰਹੇਗਾ। ਪਰ ਹੁਣ ਉਹਨੂੰ ਐਕਸਪਲੋਰ ਕਰਨ ਦੀ ਗੱਲ ਹੈ ਵੀ ਕੀ ਸੱਚੀ ਮਰਸੀਡੀਜ਼ ਜਾਂ ਉਹ ਵਾਚ ਜਾਂ ਕੋਈ ਚੰਗੇ ਕੱਪੜੇ ਬ੍ਰਾਂਡਡ ਪਾਉਣ ਨਾਲ ਕੀ ਮੇਰੀ ਪੀਸ ਵੱਧ ਜਾਏਗੀ, ਕੀ ਮੈਨੂੰ ਸੈਟੀਸਫੈਕਸ਼ਨ? ਅਲਟੀਮੇਟਲੀ ਤਾਂ ਅਸੀਂ ਸਾਰੇ ਸ਼ਾਇਦ ਚਾਹੁੰਦੇ ਕਿ ਵੀ ਅਸੀਂ ਸੁਖੀ ਰਹੀਏ ਹਮੇਸ਼ਾ, ਪਰ ਕਿਉਂਕਿ ਸੁੱਖ ਅਸਲੀ ਪਤਾ ਨਹੀਂ ਜਾਂ ਸਾਨੂੰ ਗਿਆਨ ਦੀ ਕਮੀ ਹੈ, ਤਾਂ ਸਾਨੂੰ ਲੱਗਦਾ ਕਿ ਮਟੀਰੀਅਲ ਪਾ ਕੇ ਜਾਂ ਪੋਜੀਸ਼ਨ ਪਾ ਕੇ ਸਾਨੂੰ ਉਹ ਸੁੱਖ ਮਿਲ ਜਾਏਗਾ।
ਬਿਲਕੁਲ ਸਰ, ਇਹ ਗੱਲ ਤਾਂ ਖੈਰ ਬੱਚਿਆਂ ਦੀ ਹੋਈ, ਪਰ ਅੱਜ ਕੱਲ੍ਹ ਇਹ ਵੀ ਬੜਾ ਦੇਖਿਆ ਕਿ ਵੱਡੇ ਵੱਡੇ ਬਿਜ਼ਨਸਮੈਨ, ਵੱਡੇ ਵੱਡੇ ਨਾਮੀ ਚਿਹਰੇ ਵੀ ਕਈ ਵਾਰ ਸਭ ਕੁਝ ਪੈਸਾ ਹੋਣ ਦੇ ਬਾਵਜੂਦ, ਚਕਾਚੌਂਧ ਹੋਣ ਦੇ ਬਾਵਜੂਦ ਵੀ ਕਈ ਵਾਰ ਬੜਾ ਵੱਡਾ ਤੇ ਗਲਤ ਕਦਮ ਚੱਕ ਜਾਂਦੇ ਆ। ਮਤਲਬ ਮੋਟੇ ਤੌਰ ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਬੱਚਿਆਂ ਨੂੰ ਉਹ ਚੀਜ਼ ਨਹੀਂ ਪਤਾ ਲੱਗ ਪਾ ਰਹੀ ਕਿ ਸਾਡੇ ਮਨ ਦੀ ਸ਼ਾਂਤੀ, ਸਾਡਾ ਮੈਂਟਲ ਪੀਸ ਸਾਡੇ ਆਪਾਂ ਕਹੀਏ ਵੀ ਬਾਕੀ ਸਭ ਚੀਜ਼ਾਂ ਨਾਲੋਂ ਸਭ ਤੋਂ ਉੱਤੇ ਹੈ।
ਤੁਸੀਂ ਬਿਲਕੁਲ ਠੀਕ ਹੈ, ਰੋਲ ਮਾਡਲਸ ਹੈ ਨਾ, ਸਾਡੇ ਰੋਲ ਮਾਡਲਸ ਕੌਣ ਹੋਣ, ਜਾਂ ਪਹਿਲੇ ਉਹੀ ਐਕਸਪਲੋਰ ਕਰਨ ਦੀ ਗੱਲ ਹੈ ਕਿ ਬਈ ਜਿਹੜਾ ਪੀਸ ਹੈ ਜਾਂ ਮੇਰੀ ਬੇਸਿਕ ਐਸਪੀਰੇਸ਼ਨ ਕੀ ਹੈ, ਕਿ ਮੈਂ ਆਪਾਂ ਨੂੰ ਐਕਸਪਲੋਰ ਕਰਨ ਦੀ ਗੱਲ ਹੈ, ਤੁਸੀਂ ਵੀ ਕਰ ਸਕਦੇ ਹੋ, ਮੈਂ ਵੀ ਕਰ ਸਕਦਾ, ਕਿ ਵੀ at the end of the day ਤੇ ਮੈਨੂੰ ਚੰਗੀ ਨੀਂਦ ਆਵੇ, ਸੁੱਖ ਦੀ ਨੀਂਦ ਆਵੇ ਤੇ ਮੈਂ ਹਮੇਸ਼ਾ ਮਤਲਬ ਸੁਖੀ ਰਵਾਂ। ਤੇ ਪਰ ਜੇ ਮੈਨੂੰ ਹੁਣ ਸੁੱਖ ਵੀ ਨਹੀਂ ਪਤਾ ਕੀ ਹੈ, ਜਾਂ ਮੈਨੂੰ ਲੱਗਦਾ ਹੈ ਵੀ ਮਤਲਬ ਮੈਂ ਸਰੀਰ ਤੋਂ ਹੀ ਜਾਂ ਮਟੀਰੀਅਲ ਤੋਂ ਹੀ ਸੁਖੀ ਹੋਵਾਂਗਾ, ਜਾਂ ਕਿਉਂਕਿ ਆਸ-ਪਾਸ ਵੀ ਜਦੋਂ ਦੇਖਦਾ ਹੈ ਕਿ ਬਈ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਉਹਨਾਂ ਨੂੰ ਬਹੁਤ ਅਟਰੈਕਸ਼ਨ ਹੈ, ਲੋਕੀ ਉਹਨਾਂ ਵੱਲ ਅਟਰੈਕਟਿਡ ਹੁੰਦੇ ਹੈ, ਸਾਰੇ ਉਹਨਾਂ ਦੀ ਵੈਲਿਊ ਕਰਦੇ ਹੈ ਜਾਂ ਉਹਨਾਂ ਨੂੰ ਮਤਲਬ ਕਾਫੀ ਰਿਸਪੈਕਟ ਮਿਲਦੀ ਹੈ, ਤਾਂ ਉਹਨਾਂ ਨੂੰ ਵੀ ਲੱਗਦਾ ਕਿ ਵੀ ਸ਼ਾਇਦ ਇਹਦੇ ਨਾਲ ਹੀ ਹੋਏਗਾ। ਪਰ ਇਸ ਲਈ ਮੈਂ ਕਹਿ ਰਿਹਾ ਕਿ ਐਕਸਪਲੋਰ ਕਰਨ ਦੀ ਗੱਲ ਹੈ ਸਾਰਿਆਂ ਵਾਸਤੇ ਕਿ ਮੇਰੀ ਜਿਹੜੀ ਬੇਸਿਕ ਐਸਪੀਰੇਸ਼ਨ ਹੈ ਸੁਖੀ ਹੋਣ ਦੀ ਜਾਂ ਪੀਸ ਦੀ, ਕੀ ਮਟੀਰੀਅਲ ਨਾਲ ਉਹਦੀ ਕੰਟੀਨਿਊਟੀ ਆਏਗੀ? ਮਟੀਰੀਅਲ ਚਾਹੀਦਾ ਹੈ। ਦੇਖੋ, ਮਟੀਰੀਅਲ ਤੋਂ ਬਿਨਾਂ ਹੁਣ ਅੱਜ ਦੀ ਡੇਟ ਵਿੱਚ ਟੈਕਨੋਲੋਜੀ ਨਾ ਹੋਵੇ ਤੇ ਅਸੀਂ ਇਸ ਤਰ੍ਹਾਂ ਗੱਲ ਕਰ ਰਹੇ ਹਾਂ ਤੇ ਸਭ ਪਾਸੇ ਲੋਕਾਂ ਤੱਕ ਵੀ ਗੱਲ ਪਹੁੰਚਣੀ। ਟੈਕਨੋਲੋਜੀ ਇੰਪੋਰਟੈਂਟ ਹੈ, ਸਕਿੱਲ ਬੜੀ ਇੰਪੋਰਟੈਂਟ ਹੈ, ਪਰ ਨਾਲ ਦੀ ਨਾਲ ਮੈਨੂੰ ਲੱਗਦਾ ਸਾਡੀ ਐਜੂਕੇਸ਼ਨ ਦੇ ਵਿੱਚ, ਕਿਉਂਕਿ ਇਹ ਨੀਡ ਤੇ ਹੈ ਨਾ, ਤਾਂ ਹੀ ਆਪਾਂ ਚਰਚਾ ਕਰ ਰਹੇ ਹਾਂ ਕਿ ਵੀ ਦੇਖੋ ਐਂਗਰ ਵੱਧ ਰਿਹਾ, ਕਿਵੇਂ ਕਰ ਰਹੇ, ਇਹਨੂੰ ਕਿਵੇਂ ਰਿਜ਼ੋਲਵ ਕਰਾਂਗੇ। ਠੀਕ ਹੈ, ਸਕਿੱਲ ਵਾਈਜ਼ ਅਸੀਂ ਐਜੂਕੇਸ਼ਨ ਦਈਏ, ਉਹ ਇੱਕ ਮੁਕਾਮ ਤੇ ਪਹੁੰਚਣ, ਪੋਜੀਸ਼ਨ ਪਹੁੰਚਣ, ਤਾਂ ਕਿ ਕੰਮ ਹੋ ਸਕੇ, ਹੋਰ ਇਨਵੈਂਸ਼ਨਸ ਹੋਣ ਮਟੀਰੀਅਲ ਦੀਆਂ। ਪਰ ਕਿੱਥੇ ਨਾ ਕਿੱਥੇ ਮੈਨੂੰ ਲੱਗਦਾ ਇੱਥੇ ਰਿਸਰਚ ਕਰਨ ਦੀ ਗੱਲ ਹੈ ਕਿ ਵੀ ਕੀ ਮੇਰਾ ਮੈਂਟਲ ਪੀਸ ਵੀ ਵਧਿਆ ਇਹਦੇ ਨਾਲ, ਕਿ ਮੈਂ ਹੋਰ ਈਗੋਇਸਟਿਕ ਹੋ ਗਿਆ, ਕਿ ਮੈਂ ਹੋਰ ਡੋਮੀਨੇਟ ਕਰਨ ਲੱਗ ਗਿਆ ਲੋਕਾਂ ਤੇ, ਮੈਂ ਕਿਹਾ ਮੈਂ ਤਾਂ ਪਤਾ ਨਹੀਂ ਕਿੱਥੇ ਪਹੁੰਚ ਗਿਆ, ਤੇ I am I am I am I am ਮਤਲਬ I am not means at peace with myself, even I have everything, but still ਮੇਰੇ ਐਂਗਰ ਇਸ਼ੂਜ਼, ਮੇਰੇ ਰਿਐਕਸ਼ਨਸ ਤੇ ਵੱਧ ਰਹੇ ਆ ਘਟਣ ਦੀ ਬਜਾਏ।
ਬਿਲਕੁਲ।
ਸੋ ਮੈਨੂੰ ਲੱਗਦਾ ਹੈ ਅ, ਤੁਸੀਂ ਠੀਕ ਕਹਿ ਰਹੇ ਹੋ ਕਿ ਵੀ ਇਹਦਾ ਹੁਣ ਵਿਜ਼ਨ ਕੀ ਹੋਏਗਾ ਕਿ ਵੀ ਇਹਨੂੰ ਇਹਨੂੰ ਕਿਵੇਂ ਇਹਨੂੰ ਕੰਟਰੋਲ ਕਰ ਸਕਦੇ ਹਾਂ, ਮਟੀਰੀਅਲ ਦੇ ਨਾਲ ਕੰਟਰੋਲ ਹੋ ਰਿਹਾ, ਨਹੀਂ ਹੋ ਰਿਹਾ, ਇਹਨੂੰ ਡਿਸਕਸ਼ਨ ਦੀ ਗੱਲ ਹੈ।
ਸਰ, ਇਹ ਵਿਸ਼ੇ ਤੇ ਨਾ ਮੈਂ ਇੱਕ ਇੱਕ ਥੋੜਾ ਹੋਰ ਡੈਪਥ ਵਿੱਚ ਜਾਣਾ ਚਾਹੂੰਗਾ। ਆਪਾਂ ਅੱਜ ਯੁਵਾ ਦੀ ਗੱਲ ਕਰ ਰਹੇ ਹਾਂ ਸਰ, ਅੱਜ ਕੱਲ੍ਹ ਨਾ, ਅੱਜ ਕੱਲ੍ਹ ਦੇ ਵੈਸੇ ਤਾਂ ਪੁਰਾਣੇ ਸਮੇਂ ਤੋਂ ਚੱਲ ਰਿਹਾ, ਜਿਵੇਂ ਰਿਲੇਸ਼ਨਸ਼ਿਪ ਕਲਚਰ ਹੈ। ਇਹ ਤੁਸੀਂ ਵੀ ਸਿੱਖਿਆ ਖੇਤਰ ਦੇ ਵਿੱਚ ਰਹੇ ਹੋ, ਸਭ ਤੁਹਾਨੂੰ ਵੀ ਹਨਾ ਪਤਾ ਹੁੰਦਾ ਹੈ ਬੱਚਿਆਂ ਦੀ ਕੀ ਨੇਚਰ ਹੈ, ਬੱਚਿਆਂ ਦਾ ਅੱਜ ਕੱਲ੍ਹ ਹਨਾ ਰਿਲੇਸ਼ਨਸ਼ਿਪ ਕਲਚਰ ਹੈ, ਸਕੂਲ ਤੋਂ ਹੀ ਸ਼ੁਰੂ ਹੋ ਜਾਂਦੇ ਨੇ ਛੋਟੇ ਛੋਟੇ ਬੱਚਿਆਂ ਦਾ ਵੀ। ਬਟ ਖੈਰ ਉਹ ਸਹੀ ਗੱਲ ਤਾਂ ਆਪਾਂ ਉਸ ਤੇ ਨਹੀਂ ਡਿਸਕਸ਼ਨ ਕਰਾਂਗੇ, ਪਰ ਜਦੋਂ ਇਹ ਰਿਲੇਸ਼ਨ ਬੱਚੇ ਜਾਂ ਮੁੰਡੇ ਕੁੜੀਆਂ ਆਪਸ 'ਚ ਸਾਂਭ ਨਹੀਂ ਪਾਉਂਦੇ, ਉਹ ਮੈਨੇਜ ਹੀ ਨਹੀਂ ਕਰ ਪਾਉਂਦੇ, ਤਾਂ ਉਸ ਤੋਂ ਬਾਅਦ ਇਹਦਾ ਜਦੋਂ ਉਹਨਾਂ ਤੇ ਮਾਨਸਿਕ ਕਹਿ ਲਓ ਉਹਨਾਂ ਨੂੰ ਸੱਟ ਲੱਗਦੀ ਹੈ, ਮਨ ਤੇ ਸੱਟ ਜਾਂ ਜੋ ਵੀ ਆਪਾਂ ਕਹੀਏ, ਉਸ ਤੋਂ ਬਾਅਦ ਉਹ ਬੜੇ ਹੀ ਗਲਤ ਕਦਮ ਚੱਕ ਲੈਂਦੇ ਆ।
ਇਹ ਵੀ ਤੁਸੀਂ ਮੈਨੂੰ ਲੱਗਦਾ ਬਹੁਤ ਹੀ ਇੱਕ ਇੰਪੋਰਟੈਂਟ ਵਰਡ ਜਿਹੜਾ ਹੈ ਨਾ ਰਿਲੇਸ਼ਨਸ਼ਿਪ, ਤੁਸੀਂ ਲਿਆਂਦਾ ਚਰਚਾ ਦੇ ਵਿੱਚ। ਅ, ਲਗਨ ਜੀ, ਹੁਣ ਉਹੀ ਤੁਸੀਂ ਜਿਵੇਂ ਆਪਣੀ ਪਿਛਲੀ ਚਰਚਾ ਹੋਈ ਕਿ ਆਪਾਂ ਸੋਚਦੇ ਵੀ ਮਟੀਰੀਅਲ ਤੋਂ ਸੁੱਖ ਮਿਲੇਗਾ ਜਾਂ ਕਾਫੀ ਨੇਮ ਫੇਮ ਤੋਂ ਮਿਲੇਗਾ, ਪਰ ਇਹ ਹੁਣ ਐਕਸਪਲੋਰ ਕਰਨ ਦੀ ਗੱਲ ਹੈ। ਆਪਾਂ ਇਹਨੂੰ ਇਹਨੂੰ ਮੰਨ ਸਕਦੇ ਹਾਂ ਕਿ ਮੈਂ ਆਪਣੇ ਦਰਸ਼ਕਾਂ ਨਾਲ ਵੀ ਜਾਂ ਤੁਹਾਡੇ ਨਾਲ ਵੀ ਇਹਨੂੰ ਐਕਸਪਲੋਰ ਕਰ ਸਕਦੇ ਹਾਂ ਕਿ ਵੀ ਸੁੱਖ ਵਾਸਤੇ ਫਿਰ ਹੋਰ ਕੀ ਚਾਹੀਦਾ ਹੈ।
ਹੂੰ
ਤੇ ਮੈਨੂੰ ਲੱਗਦਾ ਜੇ ਅਸੀਂ ਅਸੀਂ ਮ- ਅਸੀਂ ਜਿਹੜੇ ਮਾਨਵ ਹੈਗੇ ਆ, ਜਿਹੜੇ ਮਨੁੱਖ ਹੈਗੇ ਆ, ਅਸੀਂ ਹਿਊਮਨ ਬੀਇੰਗ ਜੇ ਤੇ ਐਕਸਪਲੋਰ ਕਰੀਏ ਕਿ ਬਈ ਕਿ ਸਾਨੂੰ ਅਸੀਂ ਹਿਊਮਨ ਬੀਇੰਗ ਸੰਬੰਧ ਵਿੱਚ ਵੀ ਰਹਿੰਦਾ ਹੈ।
ਹੂੰ
ਛੋਟੇ ਹੁੰਦਿਆਂ ਤੋਂ ਹੀ ਜਦੋਂ ਤੁਸੀਂ ਪਰਿਵਾਰ ਵਿੱਚ ਪੈਦਾ ਹੁੰਦੇ ਹੋ ਤਾਂ ਤੁਹਾਡਾ ਸੰਬੰਧ ਉੱਥੇ ਆਲਰੇਡੀ ਬਣਿਆ ਬਣਿਆ ਬਣਾਇਆ ਆਉਂਦਾ, ਮਤਲਬ ਸੰਬੰਧ 'ਚ ਤੁਸੀਂ ਰਹਿ ਰਹੇ ਹੋ।
ਬਿਲਕੁਲ।
ਤੇ ਇਸੇ ਤਰ੍ਹਾਂ ਜਦੋਂ ਪਰਿਵਾਰ ਵਿੱਚ ਵੀ ਗਰੋ ਕਰ ਰਿਹਾ ਤਾਂ ਰਿਲੇਸ਼ਨਸ਼ਿਪ ਮੈਨੂੰ ਲੱਗਦਾ ਬਹੁਤ ਇੰਪੋਰਟੈਂਟ ਹੈ, ਕਿਉਂਕਿ ਉਹ ਵੀ ਸਾਨੂੰ ਸੁੱਖ ਦਿੰਦਾ ਹੈ।
ਹੂੰ
ਤੁਸੀਂ ਹੁਣ ਗੱਲ ਕੀਤੀ ਕਿ ਵੀ ਯੰਗਸਟਰ ਉਸ ਰਿਲੇਸ਼ਨਸ਼ਿਪ ਨੂੰ ਹੈਂਡਲ ਨਹੀਂ ਕਰ ਪਾ ਰਿਹਾ, ਆਪਸ ਵਿੱਚ ਵੀ, ਹੈ ਨਾ, ਆਪਸ ਵਿੱਚ ਵੀ, ਘਰੇ ਵੀ।
ਹੂੰ ਕਈ ਕਰ ਪਾਉਂਦੇ ਪਰ ਜੀ।
ਤੁਸੀਂ ਮੈਨੂੰ ਦੇਖੋ, ਤੁਸੀਂ ਜੇ ਕਿਸੇ ਪੇਰੈਂਟਸ ਨਾਲ ਵੀ ਚਰਚਾ ਕਰੋ ਅੱਜ ਦੀ ਡੇਟ, ਤੁਸੀਂ ਸ਼ੁਰੂਆਤ ਹੀ ਉੱਥੋਂ ਕੀਤੀ ਕਿ ਵੀ ਐਂਗਰ ਇਸ਼ੂਸ ਨੇ ਤਾਂ ਪਲਟ ਕੇ ਜਵਾਬ ਦਿੰਦੇ ਨੇ ਜਾਂ ਕੁਝ ਵੀ ਹੈ, they don't keep it to themselves.
ਉਹ ਘਰੇ ਵੀ ਇਸ਼ੂ ਹੈ, ਬਾਹਰ ਵੀ ਹੈ, ਸਮਾਜ ਵਿੱਚ ਜਦੋਂ ਵਿਚਰਦਾ ਹੈ ਤਾਂ ਉੱਥੇ ਵੀ ਸੰਬੰਧਾਂ ਨੂੰ ਨਹੀਂ ਸੰਭਾਲ ਪਾ ਰਿਹਾ। ਤੇ ਉਹਦਾ ਰੀਜ਼ਨ ਫਿਰ ਕੀ ਹੈ? ਉਹਦਾ ਰੀਜ਼ਨ ਫਿਰ ਇਹੀ ਹੈ ਕਿ ਵੀ ਸ਼ਾਇਦ ਸਾਡੀ ਐਜੂਕੇਸ਼ਨ ਦੇ ਵਿੱਚ ਘਰੇ ਵੀ ਸਭ ਪਾਸੇ ਮੈਂ ਕਹਿੰਦਾ ਸੰਬੰਧਾਂ ਦੀ ਗੱਲ ਹੀ ਨਹੀਂ ਹੋ ਰਹੀ। ਤੁਸੀਂ ਵੀ ਐਜੂਕੇਸ਼ਨ ਇੰਨੀ ਲਈ ਹੈ, ਮੈਂ ਵੀ ਲਿੱਤੀ ਹੈ।
ਜੀ।
ਤੁਸੀਂ ਦੇਖੋ ਸਕੂਲ ਐਜੂਕੇਸ਼ਨ, ਕਾਲਜ ਐਜੂਕੇਸ਼ਨ ਵਿੱਚ ਕਿੱਥੇ ਰਿਲੇਸ਼ਨਸ਼ਿਪ ਵਰਡ ਹੈਗਾ?
ਹੂੰ ਬਿਲਕੁਲ ਬਿਲਕੁਲ ਨਹੀਂ ਹੈਗਾ, ਕਿਤੇ ਨਹੀਂ ਹੈਗਾ।
ਤੇ ਰਿਲੇਸ਼ਨਸ਼ਿਪ ਦੀ ਜੇ ਤੇ ਅਸੀਂ ਚਰਚਾ ਹੀ ਨਹੀਂ ਕਰਾਂਗੇ, ਹੈ ਨਾ, ਅਸੀਂ ਸੰਬੰਧ ਨੂੰ ਸਮਝਾਂਗੇ ਨਹੀਂ ਕਿ ਭਾਵ ਬੜੇ ਇੰਪੋਰਟੈਂਟ ਹੈ, ਤੁਹਾਡੇ ਵਿਚਾਰ ਬੜੇ ਇੰਪੋਰਟੈਂਟ ਹੈ ਨਾ, ਐਸਾ ਹਿਊਮਨ ਬੀਇੰਗ ਤੁਸੀਂ ਕਿੰਨੇ ਵਧੀਆ ਹੋ, ਹੈ ਨਾ, ਤੁਸੀਂ ਪੋਜੀਸ਼ਨ ਤੇ ਬਹੁਤ ਵਧੀਆ ਹੋ, ਹੈ ਨਾ, ਤੁਹਾਡੀ ਸਕਿੱਲ ਬਹੁਤ ਅੱਛੀ ਹੈ।
ਹੂੰ ਹੂੰ
ਸਕਿੱਲ ਅੱਛੀ ਹੋਣ ਦੇ ਨਾਲ ਕੀ ਬੰਦੇ ਦਾ ਮਤਲਬ ਸੰਬੰਧ ਵੀ ਉਹਨੂੰ ਸਮਝ ਆ ਗਏ, ਰਿਲੇਸ਼ਨਸ਼ਿਪ ਸਮਝ ਪਾਉਂਦਾ, ਉਹ ਨਿਭਾ ਪਾਉਂਦਾ ਹੈ। ਤੇ ਜਦੋਂ ਆਸ-ਪਾਸ ਬੱਚਾ ਦੇਖ ਰਿਹਾ ਕਿ ਮੇਰੇ ਆਸ-ਪਾਸ ਵੀ ਕੀ ਲੋਕੀ ਹੈ, ਰਿਲੇਸ਼ਨਸ਼ਿਪ ਜਦੋਂ ਘਰੇ ਦੇਖਦਾ ਹੈ ਕਿ ਆਪਸ ਵਿੱਚ ਆਤਮੀਅਤਾ ਹੈ ਹੀ ਨਹੀਂ, ਅੱਜ ਦੀ ਡੇਟ ਦੇ ਵਿੱਚ ਸ਼ਾਊਟਿੰਗ ਹੋ ਰਹੀ ਹੈ, ਈਵਨ ਮਦਰ ਫਾਦਰ ਵੀ ਆਪਸ ਵਿੱਚ ਕਿਉਂਕਿ ਵਰਕਿੰਗ ਹੋ ਗਏ ਹੈ, ਪ੍ਰੈਸ਼ਰ ਹੋਵੇਗਾ, ਤੇ ਜਦੋਂ ਉਹ ਦੇਖਦਾ ਕਿ ਇੰਟੋਲਰੈਂਸ ਲੈਵਲ ਉੱਥੇ ਵੀ ਨਹੀਂ ਹੈ, ਉਹਨੂੰ ਕੋਈ ਗੱਲ ਨਹੀਂ ਕਰ ਰਿਹਾ, ਜੁਆਇੰਟ ਫੈਮਿਲੀਜ਼, ਨਿਊਕਲੀਅਰ ਫੈਮਿਲੀਜ਼ ਹੋ ਗਈਆਂ, ਨਿਊਕਲੀਅਰ ਫੈਮਿਲੀ ਤੋਂ ਵੀ ਹਸਬੰਡ ਵਾਈਫ ਹੈ, ਗ੍ਰੈਂਡ ਪੇਰੈਂਟਸ ਹੈ ਨਹੀਂ ਜਿਹੜੇ ਕਿ ਵੀ ਥੋੜਾ ਜਿਹਾ ਉਹਨਾਂ ਨੂੰ ਸੰਭਾਲ ਲੈਣ, ਤੇ ਉਹ ਜਦੋਂ ਸਮਾਜ ਵਿੱਚ ਵੀ ਆਉਣਗੇ, ਹੈ ਨਾ, ਕਿਸੇ ਨਾਲ, ਕਿਉਂਕਿ ਅੱਛਾ ਉਹ ਫਿਰ ਉਹਨਾਂ ਦਾ ਰਿਲੇਸ਼ਨਸ਼ਿਪ ਸੰਬੰਧ ਜਿਹੜਾ ਹੈਗਾ ਉਹ ਮਨਾਂ ਨਾਲ ਤਾਂ ਨਹੀਂ ਜੁੜਿਆ ਹੋਇਆ ਸ਼ਾਇਦ, ਉਹ ਬਾਡੀ ਅਟਰੈਕਸ਼ਨ ਹੈ ਜਿਹਨੂੰ ਕਹਿੰਦੇ ਨਾ ਆਪਾਂ ਕਹਿੰਦੇ ਹਾਂ ਵੀ ਜਦੋਂ ਬੰਦਾ ਜਵਾਨੀ 'ਚ ਹੁੰਦਾ ਹੈ ਤੇ ਬਾਡੀ ਅਟਰੈਕਸ਼ਨ ਹੁੰਦਾ ਹੈ, ਉਹ ਅਟਰੈਕਸ਼ਨ ਹੀ ਹੈ, ਕਿਉਂਕਿ ਨਾ ਉਹਨਾਂ ਨੇ ਰਿਲੇਸ਼ਨਸ਼ਿਪ ਨੂੰ ਸਮਝਿਆ ਹੈ ਤੇ ਨਾ ਉਹਦੀ ਗੱਲ ਹੋਈ ਹੈ, ਤੇ ਫਿਰ ਕਿਵੇਂ ਤੁਸੀਂ ਇਹ ਗੱਲ ਕਰ ਰਹੇ ਹੋ?
ਬਿਲਕੁਲ। ਬਿਲਕੁਲ। ਹੂੰ
ਯੰਗਸਟਰਸ ਮੈਨੂੰ ਮਿਲਦੇ ਹੈ ਜਿਹੜੇ ਕਈ ਵਾਰੀ ਮੇਰੇ ਸਟੂਡੈਂਟਸ ਵੀ ਰਹੇ ਹੈ, ਤੇ ਮੈਂ ਉਹਨਾਂ ਨੂੰ ਪੁੱਛਣਾ ਸ਼ੁਰੂ ਕਰਦਾ ਕਿ ਵੀ ਅੱਛਾ ਹੁਣ ਤੁਸੀਂ ਸੈਟਲ ਵੀ ਹੋ ਗਏ ਤਾਂ ਹੁਣ ਤੁਹਾਡੀ ਮੈਰਿਜ ਹੋ ਗਈ ਹੋਣੀ ਹੈ। ਕੱਲ ਵੀ ਮੈਨੂੰ ਇੱਕ ਮਿਲਿਆ ਸਟੂਡੈਂਟ, ਉਹ ਕਹਿੰਦਾ ਸਰ ਮੈਰਿਜ ਵੀ ਹੋ ਗਈ ਤੇ ਸਰ ਸੈਪਰੇਸ਼ਨ ਵੀ ਹੋ ਗਈ।
ਹੂੰ ਹੂੰ
ਦੇਖ ਲਓ ਡਿਵੋਰਸਸ ਯੰਗਸਟਰਸ ਦੇ ਵਿੱਚ। ਇਹ ਤਾਂ ਤੁਸੀਂ ਕਹਿ ਰਹੇ ਹੋ ਨਾ ਰਿਲੇਸ਼ਨਸ਼ਿਪ ਉਹ ਜਿਹੜਾ ਆਪਸ ਵਿੱਚ ਵਰਤ- ਉਦੋਂ ਨਹੀਂ ਸੰਭਾਲ ਪਾ ਰਹੇ, ਇੱਕ ਆਪਣੀ ਇੰਨਾ ਮੈਰਿਜ ਇੰਨਾ ਪਾਵਰਫੁਲ ਆਪਣਾ ਇੱਕ ਹੈ ਨਾ ਹੈਗਾ ਇਨਸਟਰੂਮੈਂਟ ਜਿਹਦੇ ਨਾਲ ਆਪਸ ਵਿੱਚ ਜੁੜਦੇ ਆ, ਉਹਨੂੰ ਨਹੀਂ ਸੰਭਾਲ ਪਾ ਰਹੇ। ਤੇ ਕਿੰਨਾ ਟਰਾਮਾ ਸਾਡੇ ਇੰਡੀਆ ਦੇ ਵਿੱਚ ਹਾਲੇ ਵੀ ਮੈਰਿਜਸ ਬਿਟਵੀਨ ਫੈਮਿਲੀਜ਼ ਹੁੰਦੀਆਂ ਨੇ, ਕਿੰਨਾ ਅਸੀਂ ਉਹਦੇ ਤੇ ਖਰਚਾ ਵੀ ਕਰਦੇ ਹਾਂ, ਸਭ ਕੁਝ ਕਰਦੇ ਹੈਗੇ ਆ, ਤੇ ਉਹਦੇ ਵਿੱਚ ਜਦੋਂ ਸੈਪਰੇਟ ਹੁੰਦੇ ਨੇ ਤੇ ਕਿੰਨਾ ਟਰਾਮਾ ਉਹ ਯੰਗਸਟਰਸ ਵੀ ਕਰਦੇ ਹੋਣਗੇ।
ਜੀ।
ਤੇ ਜੇ ਸਪੋਜ਼ ਕਰੋ ਕੋਈ ਪਰਿਵਾਰ ਦੇ ਵਿੱਚ ਵਾਧਾ ਹੋ ਗਿਆ, ਬੱਚਾ ਆ ਗਿਆ, ਫਿਰ ਉਹ ਬੱਚਾ ਜਦੋਂ ਸਿੰਗਲ ਪੇਰੈਂਟ ਨਾਲ, ਤਾਂ ਮੈਨੂੰ ਲੱਗਦਾ ਹੋਲਿਸਟਿਕਲੀ ਇਹਨੂੰ ਦੇਖਣ
ਸਰ ਉਹ ਤਾਂ ਫਿਰ ਇੱਕ ਮੈਨੂੰ ਲੱਗਦਾ ਚਾਹੇ ਬੱਚਾ ਹੋਵੇ ਜਾਂ ਇਕੱਲੇ ਹਸਬੈਂਡ ਵਾਈਫ ਹੀ ਨੇ, ਉਹ ਤਾਂ ਮੈਨੂੰ ਲੱਗਦਾ ਇੱਕ ਲਾਈਫ ਟਾਈਮ ਟਰਾਮਾ ਹੋ ਗਿਆ ਹਰ ਇੱਕ ਵਾਸਤੇ ਵੀ ਇੰਨਾ ਕੁਝ ਹੈ, ਫਿਰ ਉਹ ਟਰਾਮਾ ਬਣ ਕੇ ਸਾਰੀ ਜ਼ਿੰਦਗੀ ਰਹਿ ਜਾਂਦੀ ਹੈ।
ਹਾਂ, ਕੁਝ ਵੱਧ ਰਹੇ ਨੇ ਕੇਸਿਸ। ਤੁਸੀਂ ਦੇਖੋ ਨਾ ਸਾਡੇ ਟਾਈਮ ਜਾਂ ਤੁਸੀਂ ਆਪਣੇ ਪੇਰੈਂਟਸ ਦੀ ਗੱਲ ਕਰੋ, ਉਹ ਆਪਸ ਵਿੱਚ ਐਡਜਸਟਮੈਂਟ ਜਾਂ ਟੋਲਰੈਂਸ ਲੈਵਲ ਸੀਗਾ, ਪਰ ਹੁਣ ਕਾਰਨ ਕੀ ਹੈ ਕਿ ਬਈ ਵਰਕਿੰਗ ਹੋ ਗਏ ਸਾਰੇ, ਹੈ ਨਾ, ਕਿਤੇ ਨਾ ਕਿਤੇ ਪ੍ਰੈਸ਼ਰ ਹੈ, ਤਾਂ ਉਸ ਪ੍ਰੈਸ਼ਰ ਦੇ ਵਿੱਚ ਅਸੀਂ ਸਮਾਂ ਨਹੀਂ ਦੇ ਪਾ ਰਹੇ ਆਪਣੇ ਬੱਚਿਆਂ ਨੂੰ, ਹੈ ਨਾ।
ਹੂੰ
ਤਾਂ ਉਹ ਰਿਲੇਸ਼ਨਸ਼ਿਪ ਦੀ ਜਦੋਂ ਗੱਲ ਨਹੀਂ ਹੋਏਗੀ ਤੇ ਫਿਰ ਕਿਵੇਂ, ਮੈਨੂੰ ਲੱਗਦਾ, ਮੈਨੂੰ ਦੱਸੋ ਕਿ ਵੀ ਇਹਨੂੰ ਕਿਵੇਂ ਆਪਾਂ ਸੰਭਾਲ ਪਾਵਾਂਗੇ?
ਸਰ, ਮੋਟੇ ਤੌਰ ਤੇ ਆਪਾਂ ਗੱਲ ਕਰੀਏ, ਆਪਾਂ ਕਾਫੀ ਇਹਦੇ ਵਿੱਚ ਇਨ ਡੈਪਥ ਅੱਜ ਗੱਲਬਾਤ ਵੀ ਕੀਤੀ ਆ, ਬਟ ਅਖੀਰ 'ਚ ਮੈਂ ਕਹੂੰਗਾ ਤੁਸੀਂ ਬਤੌਰ ਸਿੱਖਿਆ ਵਿਭਾਗ ਦੇ ਵਿੱਚ ਕਾਫੀ ਲੰਬਾ ਸਮਾਂ ਬਤੀਤ ਕੀਤਾ, ਹੁਣ ਵੀ ਤੁਸੀਂ ਸੇਵਾ ਇਹਦੇ ਵਿੱਚ ਹਨਾ ਵਿਦਿਆਰਥੀਆਂ ਨੂੰ ਇਹਦਾ ਆਪਾਂ ਕਹੀਏ ਉਹਨਾਂ ਦਾ ਭਵਿੱਖ ਨੂੰ ਹੋਰ ਸੁਨਹਿਰਾ ਬਣਾ ਰਹੇ ਹੋ। ਸਰ, ਇਹ ਵਿਸ਼ਾ ਬੜਾ ਜ਼ਰੂਰੀ ਹੈ ਛੇੜਨਾ, ਇਹ 'ਤੇ ਅਮਲ ਹੋਣਾ ਬੜਾ ਜ਼ਰੂਰੀ ਹੈ। ਤੁਸੀਂ ਪੇਰੈਂਟਸ ਨੂੰ ਵੀ ਜਾਂ ਦਰਸ਼ਕ ਬੈਠੇ ਜਿਹੜੇ, ਉਹਨਾਂ ਨੂੰ ਸੁਨੇਹਾ ਕੀ ਦਿੰਦੇ ਹੋ ਵੀ ਇਹਨੂੰ ਆਪਾਂ ਬੱਚਿਆਂ ਦੇ ਵਿੱਚ ਅੱਜ ਕੱਲ੍ਹ ਦੇ ਯੰਗ ਜਨਰੇਸ਼ਨ ਕਿਵੇਂ ਇਹਨੂੰ ਇੰਪਰੂਵ ਕਰੀਏ?
ਮੈਂ ਫਿਰ ਉਹੀ ਕਹਾਂਗਾ, ਕਿਉਂਕਿ ਮੈਂ ਇੱਕ ਐਜੂਕੇਸ਼ਨਿਸਟ ਹਾਂ ਤੇ ਮੈਨੂੰ ਲੱਗਦਾ ਵੀ ਐਜੂਕੇਸ਼ਨ ਤੇ ਘਰੋਂ ਸ਼ੁਰੂ ਹੋ ਜਾਂਦੀ ਹੈ।
ਹੂੰ
ਸਭ ਤੋਂ ਪਹਿਲਾਂ ਐਜੂਕੇਟਰ ਜਿਹੜਾ ਹੈਗਾ ਬੱਚੇ ਦਾ, ਉਹ ਤਾਂ ਪੇਰੈਂਟ ਹੈ।
ਹੂੰ
ਤੇ ਸਾਰਿਆਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਅਸੀਂ ਬੈਲੈਂਸ ਕਰ ਲਈਏ, ਵਰਕ ਲਾਈਫ ਬੈਲੈਂਸ ਜਿਹਨੂੰ ਕਹਿੰਦੇ ਨਾ। ਆਪਾਂ ਪੜ੍ਹਾਉਂਦੇ ਵੀ ਹਾਂ ਪਰ ਉਹਨੂੰ ਕਰ ਰਹੇ ਹਾਂ, ਹੈ ਨਾ।
ਜੀ ਹੂੰ
ਕੰਮ ਜ਼ਰੂਰੀ ਹੈ, ਵਰਕ ਬਹੁਤ ਜ਼ਰੂਰੀ ਹੈ, ਪਰ ਲਾਈਫ ਵੀ ਜ਼ਰੂਰੀ ਹੈ। ਅਸੀਂ ਬੱਚਿਆਂ ਨੂੰ ਟਾਈਮ ਦਈਏ ਘਰੇ, ਹੈ ਨਾ, ਤੇ ਉਹਨਾਂ ਨਾਲ ਟਾਈਮ ਹੋਰ ਬਿਤਾਈਏ, ਸ਼ੇਅਰਿੰਗਸ ਕਰੀਏ ਉਹਨਾਂ ਦੇ, ਉਹਨਾਂ ਦੀ ਸਮਝ ਤੇ ਗੱਲ ਕਰੀਏ।
ਹੂੰ
ਜਦੋਂ ਵੀ ਸਾਡਾ ਚਰਚਾ ਹੋਵੇ ਤਾਂ ਚਰਚਾ ਦਾ ਵਿਸ਼ੇ ਕੀ ਹੈ?
ਹੂੰ
ਕੀ ਚਰਚਾ ਦਾ ਵਿਸ਼ਾ ਹਰ ਵੀਕਐਂਡ ਤੇ ਇਹੀ ਹੈ ਕਿ ਆਪਾਂ ਬਾਹਰ ਕਿੱਥੇ ਘੁੰਮ ਆਈਏ?
ਹੂੰ
ਤੇ ਜਦੋਂ ਬਾਹਰ ਵੀ ਘੁੰਮਣ ਜਾਂਦੇ ਹਾਂ ਤਾਂ ਤੁਸੀਂ ਦੇਖੋ ਨੇਚਰ ਦਾ ਆਪਾਂ ਉਹ ਵੀ ਇੱਕ ਇਸ਼ੂ ਆਪਣਾ ਚੱਲਦਾ, ਜਿੱਥੇ ਵੀ ਜਾਂਦੇ ਹਾਂ ਉੱਥੇ ਵੀ ਅਸੀਂ ਕਈ ਵਾਰ ਪ੍ਰੋਬਲਮਸ ਕ੍ਰੀਏਟ ਕਰਦੇ ਹਾਂ।
ਬਿਲਕੁਲ।
ਕੀ ਸਹੀ ਸਮਝ ਸੰਬੰਧਾਂ ਦੀ ਗੱਲ ਹੋ ਸਕਦੀ ਹੈ? ਔਰ ਸਭ ਤੋਂ ਵੱਡੀ ਗੱਲ ਕਿ ਪੇਰੈਂਟਸ ਔਰ ਟੀਚਰਸ, ਮੈਂ ਇੱਥੇ ਟੀਚਰਸ ਦਾ ਬਹੁਤ ਵੱਡਾ ਰੋਲ ਕਵਾਂਗਾ, can we be the role models?
ਹੂੰ ਬਿਲਕੁਲ।
ਸਾਡੇ ਮਤਲਬ ਅਸੀਂ ਕਹਿ ਤੇ ਰਹੇ ਹਾਂ, ਜਿਵੇਂ ਮੈਂ ਵੀ ਹੁਣ ਗੱਲ ਕਰ ਰਿਹਾ ਹਾਂ ਨਾ, ਤੇ ਵੈਸੇ ਕੁਝ ਕੋਰਸਸ ਆਏ ਵੀ ਨੇ, ਹੈ ਨਾ। ਜੇ ਤੁਸੀਂ ਇੰਪਲੀਮੈਂਟੇਸ਼ਨ ਦੀ ਗੱਲ ਕੀਤੀ, ਨਿਊ ਐਜੂਕੇਸ਼ਨ ਪਾਲਿਸੀ ਇਸ ਗੱਲ ਨੂੰ ਸਮਝ ਰਹੀ ਹੈ ਨਾ, ਨਿਊ ਐਜੂਕੇਸ਼ਨ ਪਾਲਿਸੀ ਆ ਰਹੀ ਹੈ ਤੇ ਕੋਈ ਵੈਲਿਊ ਬੇਸਡ ਐਜੂਕੇਸ਼ਨ ਕੋਰਸਸ ਕਾਫੀ ਚਲਾ ਰਹੇ। ਜਿਵੇਂ ਸਾਡੇ ਪੰਜਾਬ ਟੈਕਨੀਕਲ ਯੂਨੀਵਰਸਿਟੀ ਪੰਜਾਬ ਦੇ ਵਿੱਚ ਉਹਨਾਂ ਨੇ ਇੱਕ value education course human values ਦਾ, ਯੂਨੀਵਰਸਲ ਹਿਊਮਨ ਵੈਲਿਊਜ਼ ਦਾ ਬੜੇ ਸਾਲਾਂ ਤੋਂ ਚਲਾ ਰਹੇ।
ਤੇ ਇਹਦਾ ਸਰ ਕੋਈ ਵੈਸੇ ਬੈਨੀਫਿਟ ਦੇਖਣ ਨੂੰ ਮਿਲ ਰਿਹਾ ਬੱਚਿਆਂ ਦੇ ਮਨਾਂ ਦੇ ਵਿੱਚ?
ਬਿਲਕੁਲ ਬਿਲਕੁਲ, ਮੈਂ ਮੈਂ ਹਾਂ, ਮੈਂ ਉਹਨੂੰ ਪੜ੍ਹਾ ਵੀ ਰਿਹਾ ਹੈਗਾ, ਕਿਉਂਕਿ ਇਹਦਾ ਸਿਰਫ ਇਹ ਇਹ ਸਬਜੈਕਟ ਦੇ ਵਿੱਚ ਹੀ ਚਰਚਾ ਹੁੰਦੀ ਹੈ ਇਹਦੀ।
ਹੂੰ ਬਿਲਕੁਲ।
ਤੇ ਬੱਚੇ ਸ਼ੁਰੂ ਸ਼ੁਰੂ ਹੀ ਤਾਂ ਮੰਨਦੇ ਆ ਕਿ ਵੀ ਇਹ ਸਬਜੈਕਟ ਕਿਹੜਾ, ਕਿਉਂਕਿ ਇਹੋ ਜਿਹੀ ਚਰਚਾ ਕਦੇ ਨਹੀਂ ਹੋ ਰਹੀ ਕਿਤੇ, ਸਕੂਲ ਨਹੀਂ ਹੋਈ, ਕਾਲਜ, ਕਿਉਂਕਿ ਬਾਈ ਆਪਾਂ ਸਕਿੱਲ ਦੀ ਗੱਲ ਕਰ ਰਹੇ ਹਾਂ, ਤਾਂ ਹੀ ਮੈਂ ਕਹਿੰਦਾ ਬੈਲੈਂਸ। ਤੇ ਜਦੋਂ ਇਸ ਸਬਜੈਕਟ ਦੀ ਚਰਚਾ ਹੁੰਦੀ ਹੈ ਤੇ ਬੱਚੇ ਸ਼ੇਅਰ ਕਰਦੇ ਆ ਕੇ, ਉਹਨਾਂ ਨੂੰ ਇੱਕ ਪਲੇਟਫਾਰਮ ਦਿੱਤਾ ਜਾਵੇ। ਤੇ ਮੈਂ ਤਾਂ ਕਹਿੰਦਾ ਇੱਕ ਸਬਜੈਕਟ ਹੈ, ਮੈਂ ਤਾਂ ਕਹਿੰਦਾ ਇਹਦੇ ਹੋਰ ਇਹਦੀਆਂ ਗੋਸ਼ਟੀਆਂ ਹੋ ਸਕਦੀਆਂ, ਚਰਚੇ ਹੋ ਸਕਦੇ ਨਾ। ਆਪਾਂ ਇਹਨੂੰ ਕਿਉਂ ਰੱਖੀਏ ਕਿ ਵੀ ਇਹਦਾ ਮਤਲਬ ਇਹਨੂੰ ਨਾ ਟੱਚ ਕਰੀਏ? ਜਾਂ ਅੱਛਾ, ਇਹ ਬਾਡੀ 'ਚ ਵੀ ਫਿਰ ਇਸ਼ੂਸ ਆਉਂਦੇ ਨੇ। ਮੈਂ ਤਾਂ ਇਹ ਮੰਨਦਾ ਕਿ ਵੀ ਜਦੋਂ ਤੁਹਾਨੂੰ ਐਂਗਜ਼ਾਇਟੀ ਰਹਿੰਦੀ ਹੈ, ਫਿਰ ਉਹ ਤੁਹਾਡਾ ਬੀਪੀ, ਸ਼ੂਗਰ, ਡਾਇਬੀਟੀਜ਼,
ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਸਰ ਬੀਪੀ, ਅਠਾਰਾਂ ਸਾਲ ਦੇ ਬੱਚੇ ਨੇ ਉਹ ਬੀਪੀ ਦੀ ਦਵਾਈਆਂ ਖਾ ਰਹੇ, ਮੈਂ ਹੈਰਾਨ ਹਾਂ।
ਫਿਰ ਉਹ ਕਾਰਨ ਦੇਖੋ ਨਾ।
ਅੱਛਾ, ਤੁਸੀਂ ਕਰਮ ਕੀ ਕਰ ਰਹੇ ਹੋ? ਸਿਰਫ ਤੁਸੀਂ ਬੀਪੀ ਹੈ ਤਾਂ ਉਹਨੂੰ ਗੋਲੀ ਦੇ ਦਿੱਤੀ ਬਾਡੀ, ਪਰ ਜਿਹੜਾ ਉਹਦਾ ਅੰਦਰ ਦੇ ਇਸ਼ੂਜ਼ ਨੇ ਰਿਜ਼ੋਲਵ ਨਹੀਂ ਨੇ।
ਹੂੰ ਬੀਪੀ ਦੀ, ਹਾਂ, ਜੜ ਕੀ ਹੈ, ਬੀਪੀ ਹੋ ਕਿਉਂ ਰਿਹਾ, ਉਹਦੀ ਨਹੀਂ। ਹੂੰ
So we can do lot of things ਲਗਨ ਜੀ। ਮੈਨੂੰ ਲੱਗਦਾ ਸਮਾਂ ਦੀ ਮੰਗ ਹੈ ਕਿ ਬੀਇੰਗ ਸਾਨੂੰ ਬੀਇੰਗ ਐਜੂਕੇਸ਼ਨਿਸਟ, ਮੈਨੂੰ ਲੱਗਦਾ ਪੇਰੈਂਟਸ ਨੂੰ ਵੀ ਸ਼ਾਇਦ ਉਨੀ ਸਮਝ ਨਹੀਂ ਹੋ ਪਾਏਗੀ। ਪੇਰੈਂਟਸ ਵੀ ਤਾਂ ਇਸੀ ਐਜੂਕੇਸ਼ਨ, ਜਿਹੜੇ ਬੱਚੇ ਨੇ ਜਿਹੜੇ ਉਹਨਾਂ ਨੂੰ ਪੜ੍ਹਾ ਰਹੇ ਹਾਂ ਅਸੀਂ, ਇਹ ਫਰਦਰ ਪੇਰੈਂਟਸ ਬਣਨਗੇ, ਇਹ ਰਿਲੇਸ਼ਨਸ਼ਿਪ ਹੀ ਰਹਿਣਗੇ, ਇਹ ਪਾਲਿਸੀ ਮੇਕਰਸ ਬਣਨਗੇ।
ਜੀ ਬਿਲਕੁਲ। ਹੂੰ ਬਿਲਕੁਲ।
ਤੇ ਜਦੋਂ ਇਹ ਵੀ ਇਸ ਐਜੂਕੇਸ਼ਨ ਚੋਂ ਨਿਕਲਣਗੇ ਕਿ ਵੀ ਸਮਝ ਸਭ ਤੋਂ ਉੱਪਰ ਹੈ, ਸਮਝ ਦੇ ਨਾਲ ਫਿਰ ਸੰਬੰਧ ਨੂੰ ਨਿਭਾਵਾਂਗੇ, ਹੈ ਨਾ? ਰਿਐਕਸ਼ਨ ਕਰਨ ਦੀ ਬਜਾਏ ਅਸੀਂ ਰਿਸਪੌਂਡ ਕਰਨਾ ਸ਼ੁਰੂ ਕਰ ਦਈਏ। ਉਹ ਕਹਿੰਦੇ ਨਾ ਸਟੈਪ ਅਪ ਬੈਕ। ਸਾਡੀ ਤਾਂ ਸੰਸਕ੍ਰਿਤੀ ਵੀ ਇਹੀ ਕਹਿੰਦੀ ਰਹੀ ਹੈ, ਯੋਗਾ, ਮੈਡੀਟੇਸ਼ਨ ਕਿਉਂ ਹੁਣ ਦੇਖੋ ਬਾਹਰਲਿਆਂ ਨੇ ਯੋਗ ਨੂੰ ਸਮਝਿਆ ਤੇ ਯੋਗਾ ਹੋ ਗਿਆ ਤੇ ਹੁਣ ਦੁਬਾਰਾ ਸਾਡੇ ਆ ਗਿਆ।
ਬਿਲਕੁਲ।
ਇਹ ਯੋਗਾ ਵੀ ਤੇ ਜੁਆਇਨ, ਯੋਗਾ ਦਾ ਮੀਨਿੰਗ ਕੀ ਹੈ? ਜੁਆਇਨ ਕਰਨਾ। ਕੀ ਅਸੀਂ ਆਪਣਾ mind, body and soul can we join it together?
ਹੂੰ ਬਿਲਕੁਲ।
ਤੇ ਜਦੋਂ ਮੈਨੂੰ ਲੱਗਦਾ ਹੈ ਸਭ ਪਾਸੇ ਦੇ ਚਰਚੇ ਹੋਣਗੇ, ਮੈਨੂੰ ਤਾਂ ਲੱਗਦਾ ਇਹੋ ਜਿਹੇ ਚਰਚਾਵਾਂ ਹੋਰ ਸਾਨੂੰ ਵੀ ਐਜੂਕੇਸ਼ਨ ਇੰਸਟੀਟਿਊਸ਼ਨ ਇਸ ਪਲੇਟਫਾਰਮ ਦੇਣੇ ਚਾਹੀਦੇ ਜਿੱਥੇ ਬੱਚੇ ਆ ਕੇ ਆਪਣੀ ਚਰਚਾ ਗੱਲ ਕਰ ਸਕਣ, ਤੇ ਉੱਥੇ ਫਿਰ ਸੋਲਿਊਸ਼ਨ ਪ੍ਰੋਵਾਈਡਰ ਵੀ ਹੋਣੇ ਚਾਹੀਦੇ, ਹਰ ਟੀਚਰ ਵੀ ਤਿਆਰ ਹੋਣੇ ਚਾਹੀਦੇ ਹੈ, ਕਿਉਂਕਿ ਰੋਲ ਮਾਡਲ ਸਰ ਟੀਚਰਸ ਨੇ ਹੋਣਾ।
ਬਿਲਕੁਲ, ਮਨ ਦੀ ਗੱਲ ਕਰ ਸਕਦੇ। ਹੂੰ ਬਿਲਕੁਲ।
ਤੇ ਇੰਪਲੀਮੈਂਟੇਸ਼ਨ ਤੇ ਇਸ ਮੈਨੂੰ ਲੱਗਦਾ ਬਹੁਤ ਕੁਝ ਕੀਤਾ ਜਾ ਸਕਦਾ, ਪਰ ਪਹਿਲੇ ਨੀਡ ਤੇ ਹੈ ਹੀ ਹੈ ਤੇ ਵਿਜ਼ਨ ਚਾਹੀਦਾ ਹੈ।
ਹੂੰ ਹੂੰ
ਵਿਜ਼ਨ ਤੇ ਚਰਚਾ ਹੋ ਸਕਦੀ ਹੈ ਕਿ ਵੀ ਆਪਾਂ ਕੀ ਕੀ ਕਰ ਸਕਦੇ ਹੈਗੇ ਆ, ਫਿਰ ਇੰਪਲੀਮੈਂਟੇਸ਼ਨ ਇੰਸਟੀਟਿਊਸ਼ਨਸ ਨੇ ਕਰਨੀ, ਤੇ ਮੈਨੂੰ ਲੱਗਦਾ ਲੋੜ ਤੇ ਹੈ।
ਹੂੰ ਹੂੰ ਤਾਂ ਬਿਲਕੁਲ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਆਪਣੇ ਬੀਜੀ ਸ਼ਡਿਊਲ ਵਿੱਚ ਸਾਨੂੰ ਸਮਾਂ ਦਿੱਤਾ ਵਾ, ਤਾਂ ਬਹੁਤ ਬਹੁਤ ਧੰਨਵਾਦ ਤੁਸੀਂ ਜੁੜੇ, ਤਾਂ ਦਰਸ਼ਕਾਂ ਨੂੰ ਵੀ ਤੁਸੀਂ ਬਹੁਤ ਚੰਗੀ ਸਲਾਹਾਂ ਦਿੱਤੀਆਂ, ਕਿਉਂਕਿ ਇਹ ਮੁੱਦਾ ਅੱਜ ਦੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਸੋਸ਼ਲ ਮੁੱਦਾ ਹੈ ਤੇ ਇਸ ਨੂੰ ਐਡਰੈਸ ਕਰਨ ਦੀ ਇੱਕ ਲੋੜ ਹੈ, ਤੇ ਤੁਸੀਂ ਅੱਜ ਜੁੜੇ ਤਾਂ ਤੁਹਾਡਾ ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
ਲਗਨ ਜੀ, ਬਹੁਤ ਬਹੁਤ ਧੰਨਵਾਦ, ਤੇ ਮੈਨੂੰ ਲੱਗਦਾ ਇਹ ਚਰਚਾ ਅਸੀਂ ਜਾਰੀ ਰੱਖਾਂਗੇ।
ਹੂੰ ਬਿਲਕੁਲ ਸਰ।
Thank you.
Sir, ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ। ਅਜਿਹੀਆਂ ਚਰਚਾ ਹੋਰ ਦੇਖਣ ਲਈ Vasda Punjab ਦੇ ਚੈਨਲ ਨੂੰ ਹੁਣੇ ਲਾਈਕ ਤੇ ਸ਼ੇਅਰ ਕਰਿਓ ਤੇ ਇਸ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਦੇਖਦੇ ਰਹੋ Vasda Punjab.